ਮੈਨੂੰ ਫਿਸਕੋ ਦੇ ਯਾਰ, ਮੈਂ ਮੋਛਾਂ ਮਾਛਾਂ ਚੜਾ ਕੇ ਜਾਣੀਆਂ ਨੇ। ਮੈਨੂੰ ਨਹੀਂ ਸੀ ਪਤਾ ਵੀ ਆਹ ਉਹਦੇ ਨਾਲ ਲੈ ਕੇ ਜਾਣਾ।
ਬਸ।
ਵੀ ਛੋਟੀ ਕੋਲ ਬਗਲ ਚ ਗਿਆ ਸੀ, ਉੱਥੇ ਪਾਥੀਆਂ ਕੋਲ ਉਹਦੀ ਬਾਂਹ ਬੂਹ ਫੜਨ ਪੈ- ਪੈ ਗਿਆ।
ਅੱਛਾ। ਜੇ ਉਹਨੂੰ ਪਤਾ ਲੱਗ ਗਿਆ ਨਾ ਵੀ ਇੱਥੋਂ ਬੈਠਾ ਬੈਠਾ ਸਾਥ ਨੂੰ ਖਿਸਕ ਗਿਆ, ਫਿਰ ਪਤਾ ਨਹੀਂ ਕੀ ਕੁਛ ਕਰੂ। ਜੇ ਮੈਂ ਨਹੀਂ ਜਾਂਦਾ ਤਾਂ ਘਰੇ ਜੀ ਨਹੀਂ ਲੱਗਦਾ, ਜੇ ਵੇਦ ਝੱਟ ਉਧਰ ਭੱਗ ਗਏ ਤਾਂ ਇਹ ਨਹੀਂ ਪਤਾ ਵੀ ਸੱਥ ਚ ਹੀ ਮਗਰ ਜਾ ਖੜੇ ਪਤੰਦਰ ਨਹੀਂ। ਦੇਖ ਤਾਂ ਲੈ, ਜਾਊਂਗਾ ਤਾਂ ਲਾਜ਼ਮੀ ਮੈਂ।
ਸਦੇਹਾ ਹੀ ਨਾ ਬਾਹਰ ਮੰਜਾ ਡਾ ਕੇ ਬੈਠ ਜਾਂਦਾ, ਐ ਨੀ ਵੀ ਘਰੇ ਮੈਂ ਕੋਈ ਖਲ ਦਾਣਾ ਭਿਉਂਦਿਆਂ ਗਾਵਾਂ ਨੂੰ ਹੈ। ਬਾਲਟੀਆਂ ਤਾਂ ਉਹਨਾਂ ਮੂਹਰੇ ਪਈਆਂ ਨੇ। ਮਾੜਾ ਜਿਹਾ ਹੱਸ ਕੇ ਕੀ ਬੁਲਾਉਣ ਲੱਗ ਗਈ, ਇਹ ਤਾਂ ਦਿਨੋਂ ਦਿਨ ਚਾਂਬਲੀ ਆ। ਚੱਲ ਮੇਰੀ ਵੀ ਮਜਬੂਰੀ ਆ ਇਹਨੂੰ ਬੁਲਾਉਣਾ। ਨਾ ਬਾਈ।
ਹਾਂ।
ਚੰਗਾ ਭਲਾ ਅੰਦਰ ਬੈਠਾ ਹੁੰਨਾ, ਆ ਕੇ ਤੂੰ ਗੇਟਾਂ ਤੇ ਬਹਿ ਜਾਨਾ ਹੈ।
ਉਹ ਭਰਜਾਈ, ਅੰਦਰ ਵੀ ਮੈਂ ਕਿੰਨਾ ਕੁ ਚਿਰ ਬੈਠਾ ਰਹਾ? ਤੂੰ ਤਾਂ ਐਂ ਕਹਿੰਦੀ ਆ ਵੀ ਬਸ ਇੱਥੇ ਹੀ ਬੈਠਾ ਰਹਿ। ਮੇਰਾ ਤਾਂ ਹੁਣ ਇੱਥੋਂ ਵੀ ਐ ਸੀ ਮਹਾ ਬਿਨ ਝੱਟ ਬਾਹਰ ਜਾ ਕੇ ਆਉਣਾ, ਪਰ ਕਿੱਥੇ, ਮੈਨੂੰ ਤਾਂ ਤੂੰ ਕੈਦੀ ਬਣਾ ਰੱਖਿਆ ਅੰਦਰ।
ਨਾ ਮੈਂ ਹੋਰ ਕੀ ਕਰਾਂ ਜੇ ਤੈਨੂੰ ਕੈਦੀ ਨਾ ਬਣਾਵਾਂ? ਜੇ ਤੈਨੂੰ ਮੈਂ ਖੁੱਲ੍ਹ ਦਿੱਤੀ ਸੀ, ਤੂੰ ਨਜਾਇਜ਼ ਫਾਇਦਾ ਚੱਕਣ ਲੱਗ ਗਿਆ ਮੇਰੀ ਖੁੱਲ੍ਹ ਦਾ। ਤੈਨੂੰ ਬਾਹਰ ਘੱਲਿਆ ਵੀ ਨਾ ਮੇਰੇ ਲਈ ਤਾਂ ਨੁਕਸਾਨ ਹੀ ਆ। ਤੈਨੂੰ ਪਤਾ ਕਿੰਨਾ ਕਲੇਸ਼ ਹੋਇਆ ਸੀ, ਲੋਕਾਂ ਨੇ ਕਿੰਨੀ ਕਿੰਨੀਆਂ ਗੱਲਾਂ ਬਣਾਈਆਂ ਸੀ ਵੀ ਦਰਾਣੀ ਜਠਾਣੀ ਦਾ ਆਡਾ ਦੇਖਦੇ ਆ ਅਸੀਂ ਹੈ।
ਆਹੋ, ਲੋਕਾਂ ਨੇ ਤਾਂ ਇਹ ਇਹੀ ਕੰਮ ਹੈ, ਤੇਰੇ ਬੰਨੀ ਦੇਖਦੇ ਨੇ ਤੇ ਮੇਰੇ ਬੰਨੀ ਦੇਖ ਰਹਿੰਦੇ ਆ, ਕਦੇ ਕਿਸੇ ਦੀਆਂ ਗੱਲਾਂ ਬਣਾਤੀਆਂ, ਕਦੇ ਕਿਸੇ ਦੀਆਂ ਬਣਾਤੀਆਂ। ਭਰਜਾਈ ਸੱਚੀ ਹੁਣ ਮੈਨੂੰ ਨਾ ਐਂ ਲੱਗਣ ਲੱਗ ਗਿਆ ਵੀ ਥੋੜੇ ਜਿਹੇ ਦਿਨ ਕੱਟਣੇ ਮੈਨੂੰ ਔਖੇ ਲੱਗਦੇ ਆ। ਹਰ ਵਕਤ ਮੈਂ ਭਲਾ ਘਰੇ ਕਿਵੇਂ ਬੈਠਾ ਰਹਾਂ?
ਨਾ ਜਦੋਂ ਤਾਂ ਤੈਨੂੰ ਮੈਂ ਕਹਿੰਦੀ ਹੁੰਦੀ ਸੀ ਵੀ ਬਾਹਰ ਵਗ ਜਾ ਹੈ, ਕਿਉਂ ਮੇਰੇ ਕੰਮਾਂ 'ਚ ਅਹ ਡਿੱਕੇ ਲਾਉਣਾ, ਮੈਂ ਆਪੇ ਕਰ ਲੂੰਗੀ, ਉਹ ਤਾਂ ਤੂੰ ਜਾਣ ਬੁੱਝ ਕੇ ਮੇਰੇ ਕੰਮ 'ਚ ਕੰਮ ਕਰਦਾ ਸੀ ਹੈ।
ਹੂੰ।
ਜੇ ਹੁਣ ਮੈਂ ਤੈਨੂੰ ਘਰੇ ਕੰਮ ਕਰਨ ਨੂੰ ਕਹਿੰਨੀ ਆ ਤੇ ਤੂੰ ਟਲ ਕੇ ਆ ਕੇ ਗੇਟਾਂ 'ਚ ਬਹਿ ਜਾਣਾ ਹੈ।
ਨਾ ਕੋਈ ਨਹੀਂ ਭਰਜਾਈ, ਤੂੰ ਐਂ ਦੱਸ ਵੀ ਕੰਮ ਕੀ ਕਰਨਾ ਹੈ। ਕੋਈ ਨਹੀਂ, ਜਿੰਨਾ ਕੁ ਮੈਥੋਂ ਹੋਇਆ ਉਨਾ ਕੁ ਤਾਂ ਮੈਂ ਕਰੂੰਗਾ ਹੀ। ਨਾਲੇ ਤੇਰਾ ਕਹਿਣਾ ਨਹੀਂ ਮੰਨੂ, ਫਿਰ ਮੈਂ ਹੋਰ ਕਿਹਦਾ ਕਹਿਣਾ ਮੰਨੂ?
ਉਹ ਤਾਂ ਮੈਨੂੰ ਪਤਾ ਵੀ ਤੂੰ ਮੇਰਾ ਕਹਿਣਾ ਮੰਨਦਾ ਹੈ, ਤਾਂ ਹੀ ਤੈਨੂੰ ਕਹਿੰਨੀ ਆ।
ਫੇਰ? ਹਾਂ।
ਹੁਣ ਮੈਂ ਅਵਤਾਰ ਨੂੰ ਕਿੰਨਾ ਕੁ ਕਹਿੰਨੀ ਆ, ਮੈਨੂੰ ਪਤਾ ਵੀ ਉਹਨੇ ਘਰੇ ਤਾਂ ਕੁਛ ਕਰਨਾ ਨਹੀਂ, ਉਹਨੇ ਤਾਂ ਚੱਕਣਾ ਸਾਈਕਲ ਖੇਤ ਨੂੰ ਨਿਕਲ ਜਾਂਦਾ।
ਬਸ ਮੈਂ ਵੀ ਥੋੜੀ ਜਿਹੀ ਲੋਕਾਂ ਦੀ ਸੰਗ ਜੀ ਮੰਨਦਾ ਸੀ, ਲੋਕ ਕਹਿੰਦੇ ਨੇ ਵੀ ਬਸ ਅੰਦਰ ਹੀ ਵੜਿਆ ਰਹਿੰਦਾ ਹੈ, ਉਹ ਕਦੇ ਬਾਹਰ ਵੀ ਨਿਕਲਿਆ ਆਇਆ ਕਰ, ਭਰਜਾਈ ਕੋਲ ਹੀ ਫਿਰਦਾ ਰਹਿੰਦਾ। ਹਰੇਕ ਬੰਦਾ ਐਂ ਮਿਹਣਾ ਦਿੰਦਾ ਮੈਨੂੰ।
ਪਹਿਲਾਂ ਪਹਿਲਾਂ ਮੈਂ ਵੀ ਬਥੇਰੀ ਸ਼ਰਮ ਮੰਨਦੀ ਹੁੰਦੀ ਸੀ, ਪਰ ਲੋਕਾਂ ਨੇ ਤਾਂ ਕਿਸੇ ਪਾਸੇ ਵੀ ਨਹੀਂ ਛੱਡਿਆ ਮੈਨੂੰ। ਜੇ ਤਾਂ ਤੈਨੂੰ ਅੰਦਰ ਰੱਖਿਆ ਤਾਂ ਵੀ ਗੱਲਾਂ ਬਣਾਈਆਂ, ਜੇ ਤੈਨੂੰ ਮੈਂ ਖੁੱਲ੍ਹ ਦੇਤੀ ਤੂੰ ਉਧਰ ਛੋਟੀ ਕੰਨੀ ਵਗ ਗਿਆ ਤਾਂ ਵੀ ਲੋਕਾਂ ਨੇ ਗੱਲਾਂ ਬਣਾਈਆਂ, ਜੇ ਮੈਂ ਚਾਰ ਗੱਲਾਂ ਉਹਨੂੰ ਸੁਣਾਤੀਆਂ ਤਾਂ ਵੀ ਲੋਕਾਂ ਨੇ, ਲੋਕ ਨਹੀਂ ਬਖਸ਼ਦੇ।
ਉਹ ਤਾਂ ਹੈ ਭਰਜਾਈ ਸੱਚੀ ਊਂ- ਊਂ ਪਰ ਟਾਈਮ ਦੀ ਗੱਲ ਹੁੰਦੀ ਹੈ।
ਹਾਂ।
ਕਿਸੇ ਦਿਨ ਮੈਂ ਤਰਸਦਾ ਹੁੰਦਾ ਸੀ ਵੀ ਕਦੇ ਭਰਜਾਈ ਮੇਰੇ ਨਾਲ ਬਹਿ ਕੇ ਕਦੇ ਦੋ ਗੱਲਾਂ ਕਰ ਲੇ, ਕਦੇ ਮੇਰੇ ਕੋਲ ਹੀ ਖੜ ਜੇ, ਪਰ ਹੁਣ ਦਿਨ ਇਹੋ ਜਿਹੇ ਬਦਲੇ ਨੇ, ਬਸ ਭਰਜਾਈ ਕੋਲੋਂ ਹਲਦੀ ਹੋਈ ਨਹੀਂ, ਉਹ ਇੱਥੇ ਹੀ ਕਹਿੰਦੀ ਇੱਥੇ ਹੀ ਬੈਠਾ ਰਹਿ।
ਤੇ ਫਿਰ ਨਾਲੇ ਹੁਣ ਤਾਂ ਦੋ ਮਿੰਟ ਪਹਿਲਾਂ ਕਹਿਣਾ ਵੀ ਮੇਰਾ ਮਨ ਟੁੱਟਿਆ ਪਿਆ, ਮੈਂ ਬਾਹਰੇ ਨਿਕਲਣਾ, ਤੂੰ ਕਿਸੇ ਪਾਸੇ ਹੀ ਨਹੀਂ ਮਾਣ ਹੈਗਾ।
ਉਹ ਮਾਨ ਤਾਂ ਐ ਭਰਜਾਈ, ਸੱਚੀ ਕਿਸੇ ਵੇਲੇ ਤਾਂ ਤਰਸਦਾ ਹੀ ਸੀ ਮੈਂ ਤੇਰੇ ਕੋਲੇ ਗੱਲਾਂ ਕਰਨ ਨੂੰ, ਪਰ ਹੁਣ ਨਾ ਮੇਰਾ ਮਨ ਰੱਜ ਲਿਆ। ਹੁਣ ਮੈਨੂੰ ਐਂ ਜਿਹਾ ਲੱਗਦਾ ਵੀ ਲੋਕ ਐਂ ਕਹਿਣਗੇ ਭਰਜਾਈ ਕੋਲੋਂ ਉੱਠਦਾ ਹੀ ਨਹੀਂ।
ਅੱਛਾ, ਹੁਣ ਤੇਰਾ ਮਨ ਰੱਜ ਗਿਆ ਦਾ ਮਤਲਬ ਵੀ ਹੁਣ ਦੂਸਰੀ ਭਰਜਾਈ ਕਰਨੀ ਆ ਨਾ?
ਹਾਂ। ਨਾ, ਦੂਸਰੀ ਭਰਜਾਈ ਤੋਂ ਮੈਂ ਭਲਾ ਕੀ ਕਰਨਾ ਹੈ? ਭਰਜਾਈ ਤੂੰ ਐਵੇਂ ਵਹਿਮ ਨਾ ਕਰਿਆ ਕਰ।
ਮੈਨੂੰ ਪਤਾ ਹੈ ਮਨਜੀਤ ਗੇੜੇ ਮਾਰਦੀ ਆ ਤੇਰੇ ਕੋਲੇ, ਐ ਨੀ ਪਤਾ ਤੂੰ ਹੁਣ ਛੋਟੀ ਨੂੰ ਛੱਡ ਮਨਜੀਤ ਕੇ ਜਾਣ ਲੱਗ ਜੇ।
ਹਮ, ਐਵੇਂ ਤੂੰ ਇਹ ਜਿਹੀਆਂ ਕਿਹੜੀਆਂ ਗੱਲਾਂ ਕਰਦੇ ਆ? ਉਹ ਐ ਵੀ ਸੁੱਖ ਨਾਲ ਭਰਜਾਈਆਂ ਸੜਿਆਂ ਨੂੰ ਚਿਹੜਾ ਝੁੱਡਾਂ ਤਾਂ ਕਰਦੀਆਂ ਹੀ ਰਹਿੰਦੀਆਂ, ਪਰ ਭਰਜਾਈ ਮੈਂ ਤਾਂ ਇੱਥੋਂ ਨਾ ਰੱਤੀ ਵੀ ਬਾਹਰ ਨਹੀਂ।
ਨਹੀਂ ਨਹੀਂ, ਉਹ ਝੇਡਾ ਨਹੀਂ ਕਰਦੀਆਂ, ਉਹ ਤੇਰੀ ਜੇਬ ਕੰਨੀ ਝਾਕਦੀਆਂ ਨੇ।
ਹਾਂ,
ਮੈਨੂੰ ਸਭ ਪਤਾ ਹੈਗਾ ਵੀ ਤੇਰਾ ਉਹਨਾਂ ਨੂੰ ਕੀ ਲਾਲਚ ਹੈਗਾ।
ਆਹ ਕੋਈ ਸਹੀ ਗੱਲ ਹੈ,
ਸੁੱਕੀਆਂ ਦੋ ਚਟਨੀ ਨਾਲ ਰੋਟੀਆਂ ਖਾਨਾ, ਚੰਗੀ ਜ਼ਮੀਨ ਜਾਇਦਾਦ ਹੈ ਭਾਈ, ਸਾਰੀਆਂ ਹੀ ਕਹਿੰਦੀਆਂ ਇੱਧਰ ਨੂੰ ਆ ਜਾ। ਹੈਂ,
ਇਹ ਤਾਂ ਹੈ, ਦੂਜੀਆਂ ਨੇ ਤਾਂ ਕਹਿਣਾ ਹੀ ਹੈ, ਪਰ ਭਰਜਾਈ ਤੈਥੋਂ ਮੈਂ ਨਾ ਰੱਤੀ ਬਾਹਰ ਨਹੀਂ। ਜੇ ਤੂੰ ਕਹੇ ਨਾ ਵੀ ਧੁੱਪੇ ਖੜਾ ਰਹਿ, ਮੈਂ ਧੁੱਪੇ ਖੜਾ ਰਹੂੰ। ਜੇ ਤੂੰ ਕਹੇ ਵੀ ਇੱਥੇ ਛਾਵੇਂ ਬਹਿ ਜਾ, ਛਾਵੇਂ ਬਹਿ ਬੈਠ ਜੂ ਮੈਂ ਤਾਂ। ਪਰ ਮੈਨੂੰ ਮੈਨੂੰ ਐਂ ਜਿਹਾ ਲੱਗਦਾ ਬਿੰਦ ਝੱਟ ਮੈਨੂੰ ਬਾਹਰ ਜਾਇਆ ਕਰਨ ਦੇ ਸੱਥ 'ਚ।
ਤੇਰੀਆਂ ਗੱਲਾਂ ਸੁਣ ਕੇ ਨਾ ਮੈਨੂੰ ਵੀ ਹੁਣ ਤੇਰੇ ਤੇ ਤਰਸ ਜਾਣ ਲੱਗ ਗਿਆ ਵੀ ਮੈਂ ਹਨਾ ਤੈਨੂੰ ਚੌਵੀ ਘੰਟੇ ਅੰਦਰ ਬੰਨੀ ਰੱਖਦੀ ਆਂਗੀ।
ਹਾਂ, ਚੰਗਾ।
ਚੱਲ ਜੇ ਤੇਰਾ ਮਨ ਕਰਦਾ ਹੁੰਦਾ ਬਿੰਦ ਝੱਟ ਕੇ ਦੇ ਆਇਆ ਕਰ ਗੇੜਾ, ਬਾਹਲਾ ਟਾਈਮ ਨਾ ਲਾਇਆ ਕਰੀ,
ਅਹ, ਚੱਲ ਸ਼ੁਕਰ ਹੈ, ਸ਼ੁਕਰ। ਨਾ ਨਾ, ਬਾਹਲਾ ਟਾਈਮ ਕਾਹਨੂੰ, ਐ ਤਾਂ ਮੇਰਾ ਬਾਹਰ ਇੰਨਾ ਵੀ ਨਹੀਂ ਜੀ ਲੱਗਦਾ, ਪਰ ਕੋਈ ਗੱਲ ਨਹੀਂ, ਆਹ ਵਧੀਆ ਕੀਤਾ, ਇੰਨੀ ਕੁ ਛੁੱਟੀ ਤਾਂ ਮਿਲੀ।
ਬਿੰਦ ਝੱਟ ਜਾਇਆ ਕਰ ਤੇ ਬਾਹਲੀਆਂ ਲੋਕਾਂ ਦੀਆਂ ਸੁਣੀ ਨਾ, ਨਾਲੇ ਜਿਹੜੀ ਵੀ ਗੱਲ ਬਾਹਰ ਹੁੰਦੀ ਹੈ ਨਾ ਆਉਣ ਸਾਰ ਮੈਨੂੰ ਦੱਸਿਆ ਕਰੀ ਪਹਿਲਾਂ।
ਠੀਕ ਹੈ। ਅੱਛਾ, ਤੇ ਜਿਹੜੀ ਘਰ ਵਾਲੀ ਗੱਲ ਹੁੰਦੀ ਆ, ਫਿਰ ਅਗਲਾ ਉਹ ਵੀ ਪੁੱਛਦਾ ਵੀ ਕਿਵੇਂ ਆ ਭਰਜਾਈ, ਹੁਣ ਰੋਟੀ ਠ- ਠੰਡਾ ਪਾਣੀ ਦਿੰਦੀ ਆ ਕਿਵੇਂ ਆ ਫਿਰ?
ਬਸ ਤੂੰ ਕਹਿ ਦਿਆ ਕਰ ਵੀ ਭਾਈ ਮੈਂ ਕੰਮ ਕਾਰ ਕਰ ਦਿੰਨਾ, ਜੇ ਜੇ ਚੁੱਲ੍ਹੇ ਪੱਕਦੀ ਆ ਦੋ ਖਾ ਲੈਨੇ ਆ, ਹੋਰ ਕੀ ਦੱਸਣਾ ਲੋਕਾਂ ਨੂੰ, ਜਿਹੜੀ ਗੱਲ ਆ ਉਹ ਦੱਸਦੀ ਹੈ।
ਹੂੰ। ਹਾਂ। ਨਾ ਠੀਕ ਹੈ, ਆਹੋ ਇਹ ਤਾਂ ਹੈ, ਠੀਕ।
ਮੈਂ ਤਾਂ ਨਹੀਂ ਕਹਿੰਦੀ ਹੁਣ ਲੜਾਈ ਪੜਾਈ ਆਪਣੇ ਨੀ ਕੋਈ ਹੈਗੀ ਵੀ ਜਿਹੜੀ ਤੂੰ ਦੱਸੇਂਗਾ ਅਗਲੇ ਨੂੰ ਵੀ ਭਾਈ ਮੇਰੇ ਨਾਲ ਲੜਦੀ ਆ।
ਹਾਂ ਹਾਂ। ਨਾ ਜਿਉਂਦੀ ਰਹਿ ਭਰਜਾਈ, ਜਦੋਂ ਤੂੰ ਇੰਨਾ ਕਰਦੀ ਆ ਨਾ, ਮੈਂ ਵੀ ਤੇਥੋਂ ਜਮਾ ਭੋਰਾ ਬਾਹਰ ਨਹੀਂ ਹੈਗਾ। ਚੰਗਾ, ਜੇ ਤੂੰ ਕਹੇ ਤਾਂ ਮੈਂ ਹੁਣ ਬਿੰਦਕ ਜਾਇਆ ਵਾਂ।
ਹੁਣ ਚੱਲ ਹਾਂ ਜਾਇਆ ਜਾਇਆ ਜਾਇਆ, ਤੇਰੇ ਆਉਂਦੇ ਨੂੰ ਮੈਂ ਚਾਹ ਕਰੂੰਗੀ।
ਚੰਗਾ ਚੰਗਾ ਚੰਗਾ, ਠੀਕ ਹੈ।
ਤੇ ਬਸ ਇੰਨਾ ਖਿਆਲ ਰੱਖੀ ਵੀ ਜਿਹੜਾ ਪਹਿਲਾਂ ਕਲੇਸ਼ ਪਿਆ ਸੀ ਉਹਨਾਂ ਦੇ ਘਰੇ ਜਾਣ ਕਰਕੇ ਹੁਣ ਦੁਬਾਰੇ ਨਾ ਪੈ ਜੇ, ਫਿਰ ਨਹੀਂ ਆਪਣਾ ਇੱਕ ਪਾਸਾ ਹੋ ਜੂ।
ਹਾਂ, ਮੈਂ ਕਹਿੰਦਾ ਭਰਜਾਈ ਮੈਂ ਤਾਂ ਤੇਥੋਂ ਪਿੱਛੋਂ ਪ- ਪਾਣੀ ਨਹੀਂ ਪੀਂਦਾ ਕਿਸੇ ਕੋਲੇ। ਹਾਂ
ਹਾਂ ਬਸ ਆਪਦੇ ਯਾਰ ਬੇਲੀਆਂ ਨਾਲ ਮਿਲ ਕੇ ਤੇ ਬਸ ਖੜਾ ਖੜਾ ਮੁੜ ਆਈ।
ਹਾਂ। ਚੰਗਾ ਭਰਜਾਈ,
ਉਹਨਾਂ ਚਿਰ ਚਾਹ ਮੈਂ ਵੀ ਨਹੀਂ ਕਰਦੀ ਜਿੰਨਾ ਚਿਰ ਤੂੰ ਨਹੀਂ ਆਉਂਦਾ।
ਬਸ ਠੀਕ ਹੈ, ਮੈਂ ਤਾਂ ਆ ਗਿਆ ਗੇੜਾ ਦੇ ਕੇ, ਇੰਨੇ ਨਾਲ ਐ ਹੋ ਜਾਊਗਾ ਵੀ ਚੱਲ ਉੱਥੇ ਸੱਥ ਚ ਜਾਇਆ ਬਿੰਦ ਝੱਟ ਆ ਗਿਆ ਮੈਂ।
ਹਾਂ ਮੇਰੀ ਵੀ ਨਿਗਾਹ ਬਾਹਰ ਹੀ ਰਹਿੰਦੀ ਆ ਹੁਣ, ਐ ਨਾ ਸਮਝੀ ਵੀ ਮੇਰੀ ਤੇਰੇ ਤੇ ਨਿਗਾਹ ਨਹੀਂ ਹੈਗੀ।
ਕੋਈ ਨੀ ਕੋਈ ਨੀ ਕੋਈ ਨੀ।
ਚੱਲ ਜਾ ਆਊਗਾ ਬਾਹਰ, ਜੇ ਬਾਹਲਾ ਕੰਟਰੋਲ ਕਰੂੰਗੀ ਨਾ ਤਾਂ ਬੰਨਿਆ ਵੀ ਨਹੀਂ ਰਹਿਣਾ ਘਰੇ, ਫਿਰ ਆਪ ਮਹਾਰੇ ਜਾਇਆ ਕਰੂ, ਫਿਰ ਕਲੇਸ਼ ਹੋਊਗਾ। ਹੁਣ ਰਜਾਮੰਦੀ ਨਾਲ ਜਿੰਨਾ ਚੱਲਦਾ ਚੱਲੀ ਜਾਣ ਦੇ। ਨਾਲੇ ਉਹ ਸਿਆਣੇ ਨੀ ਕਹਿੰਦੇ ਹੁੰਦੇ ਵੀ ਚਾਹ ਨਾਲ ਮੱਚਿਆ ਮੂੰਹ ਲੱਸੀ ਵੀ ਫੂਕਾ ਮਾਰ ਮਾਰ ਪੀਂਦਾ ਅਗਲਾ। ਹੁਣ ਇਹਦਾ ਉਹ ਕੰਮ ਹੈ, ਹੁਣ ਤਾਂ ਮੈਥੋਂ ਪੁੱਛ ਕੇ ਗੱਲ ਕੰਮ ਕਰਦਾ। ਕੋਈ ਨਾ, ਜੇ ਊਚ ਨੀਚ ਹੋਈ ਤਾਂ ਦੱਸਣ ਵਾਲੇ ਤਾਂ ਆਂਢ ਗੁਆਂਢ 'ਚ ਹੀ ਹੁੰਦੇ ਨੇ, ਪਰ ਮੈਨੂੰ ਨਹੀਂ ਲੱਗਦਾ ਜਿਹੜੀ ਗਲਤੀ ਇਹਨੇ ਪਹਿਲਾਂ ਕੀਤੀ ਆ ਹੁਣ ਦੁਬਾਰੇ ਵੀ ਕਰੂਗਾ।
ਰੱਬਾ, ਹੁਣ ਲੱਗ ਗਿਆ ਨਾ ਪਤਾ, ਉਹੀ ਹੈ ਨਾ ਭਰਜਾਈ ਜਿਹੜੀ ਪੂਛ-ਪੂਛ ਕਰਦੀ ਹੈ ਤੇ ਕਿਸੇ ਦਿਨ ਕਿਸੇ ਦਿਨ ਵੱਡੂ ਖਾਊ ਵੀ ਕਰਦੀ ਸੀ। ਇਹਦਾ ਪਤਾ ਹੀ ਨਹੀਂ ਲੱਗਦਾ ਵੀ ਜਨਾਨੀ ਕਦੋਂ ਤਾਂ ਪੋਠੀ ਗੱਲਾਂ ਕਰਨ ਲੱਗ ਜੇ ਤੇ ਕਦੋਂ ਪਿਆਰ ਦੀਆਂ ਗੱਲਾਂ ਕਰਨ ਲੱਗ ਜੇ। ਹੁਣ ਤਾਂ ਛੋਟੀ ਭਰਜਾਈ ਵੀ ਪੈਰ ਮਾਰਦੀ ਹੈ, ਪਰ ਆਪਾਂ ਨੂੰ ਕੀ ਲੋੜ ਹੈ ਇਹੋ ਜਿਹੀਆਂ ਗੱਲਾਂ ਦੀ? ਜਦੋਂ ਹੁਣ ਇਹ ਭਰਜਾਈ ਰੋਟੀ ਆਪਾਂ ਨੂੰ ਟਾਈਮ ਨਾਲ ਫੜਾਉਂਦੀ ਹੈ, ਫੇਰ ਕੀ ਹੈ? ਹੁਣ ਇਹ ਦੇਖ, ਜੇ ਆਪਾਂ ਨੂੰ ਦਸ ਵੀਹ ਮਿੰਟ ਮਿਲੀ ਹੈ ਛੁੱਟੀ, ਗੱਗੇ ਕੋਲੇ ਚੱਲੀਏ ਕਿ ਜਰਨੈਲ ਕੋਲੇ ਚੱਲੀਏ? ਗੱਗੇ ਕੋਲੇ ਚੱਲਦੇ ਆਂ, ਉਹਦੀਆਂ ਗੱਲਾਂ ਬਾਤਾਂ ਸੁਣ ਕੇ ਢਿੱਡ ਹੌਲਾ ਕਰਕੇ ਫੇਰ ਆਵਾਂਗੇ ਭਰਜਾਈ ਕੋਲੇ।
ਲੈ ਨਾਲੇ ਕੂੜਾ ਸਿੱਟੇ ਆਉਣੀ ਆ ਤੇ ਨਾਲੇ ਆਹ ਪਾਥੀਆਂ ਸੁੱਕੀਆਂ ਪਈਆਂ ਨੇ, ਇਹ ਲੈ ਜੂੰਗੀ। ਕੀ ਪਤਾ ਹੁੰਦਾ ਮੀਂਹ ਕਣੀ ਦਾ, ਫੇਰ ਗਿੱਲੀਆਂ ਹੋ ਜਾਣਗੀਆਂ। ਨਹੀਂ ਮੈਂ ਮਰ ਜਾ, ਲੈ ਉਹ ਤਾਂ ਜੇਠ ਤੁਰਿਆ ਆਉਂਦਾ, ਚੱਲ ਇਹਨੂੰ ਘੇਰ ਕੇ ਪੁੱਛਦੀ ਆ। ਅੱਜ ਤਾਂ ਮਸਾਂ ਹੀ ਬਾਹਰ ਨਿਕਲਿਆ ਨੀ, ਕਿੰਨੇ ਦਿਨ ਹੋ ਗਏ ਐ ਭੋਰੇ 'ਚ ਬੰਦ ਕੀਤਾ ਪਿਆ, ਅੱਜ ਕਿਵੇਂ ਇਹਨੂੰ ਬਾਹਰਲੀ ਹਵਾ ਲੱਗ ਗਈ।
ਗੱਗੇ ਮੂੰਹ ਕੋਲੋਂ ਲੰਘੀ, ਵੱਟੀ ਘੂਰੀ ਨਾ ਖੰਗੀ, ਮਨ ਵਿੱਚ ਮੈਂ ਲੱਡੂ ਪੂਰਾ ਬਈ ਛੋਟੀ ਭਾਬੀ ਤਾਂ ਚੰਗੀ। ਤੱਕਲੀ ਅੱਜ ਤੜਕੇ ਨੀ ਦੀਏ ਦਾ ਨਸ਼ਾ ਚੜ ਗਿਆ, ਦਰਸ਼ਨ ਤੇਰੇ ਕਰਕੇ ਨੀ। ਓਕੇ ਮੈਂ ਭਰਜਾਈ।
ਜੇਠਾ ਮੈਂ ਤਾਂ ਠੀਕ ਆ।
ਹੂੰ ਤੇ ਫਿਰ ਮੈਂ ਕਿਹੜਾ ਘੱਟ ਆ, ਮੈਂ ਵੀ ਠੀਕ ਆ।
ਅੱਜ ਵੇ ਉਹ ਤਾਂ ਮੈਂ ਦੇਖ ਹੀ ਲਿਆ ਵੀ ਤੇਰੀ ਕਾਟੋ ਫੁੱਲਾਂ ਤੇ ਖੇਡਦੀ ਆ।
ਹੂੰ ਖੇਡਦੀ ਅੱਜ ਕੱਲ ਤਾਂ ਭਰਜਾਈ ਸੱਚੀ ਬਹੁਤ ਕਾਰਟੂਨ ਆ, ਸੱਚੀ ਫੁੱਲਾਂ ਤੇ ਕੀ ਪੱਤਿਆਂ ਤੇ ਖੇਡਦੀ ਆ ਹੁਣ ਤਾਂ।
ਚੱਲ ਵੇ ਜੇਠਾ ਚੰਗਾ ਹੋਇਆ ਆ ਤੇਰੇ ਵੀ ਦਿਨ ਵਧੀਆ ਫਿਰ ਗਏ, ਨਹੀਂ ਤਾਂ ਤੇਰੀ ਕਹਿੰਦੇ ਹੁੰਦੇ ਆ ਕੁੱਤੇ ਜਿੰਨੀ ਬਾਤ ਨਹੀਂ ਸੀ ਪੁੱਛਦੇ ਘਰੇ।
ਹੂੰ ਉਹ ਇਹ ਵੀ ਭੁਲੇਖੇ ਸੀ, ਮੈਨੂੰ ਤਾਂ ਮਾਣ ਸੀਗਾ ਵੀ ਜੱਟ ਕੋਲੇ ਪੰਜ ਕਿੱਲੇ ਜ਼ਮੀਨ ਤੇ ਐ ਤੇ ਭਰਜਾਈਆਂ ਤਾਂ ਮਗਰ ਮਗਰ ਫਿਰਨਗੀਆਂ।
ਹਾਂ
ਜਿਹਦੇ ਕੋਲੇ ਪੰਜ ਕਿੱਲੇ ਜ਼ਮੀਨ ਤੇ ਐ ਉਹਨੂੰ ਕੀ ਫਿਕਰ ਐ ਤੇ ਕੀ ਲੋੜ ਐ ਵਿਆਹ ਕਰਾਉਣ ਦੀ।
ਉਹੀ ਤਾਂ ਗੱਲ ਆ ਜੇਠਾ, ਉਹ ਤਾਂ ਕਹਿੰਦੇ ਹੁੰਦੇ ਆ ਜਿਹੜਾ ਲੱਡੂ ਖਾ ਲਵੇ ਮੋਤੀ ਚੂਰ ਦਾ ਉਹ ਵੀ ਪਛਤਾਉਂਦਾ, ਜਿਹੜਾ ਨਹੀਂ ਖਾਂਦਾ ਉਹਨੂੰ ਆਇਆ ਹੁੰਦਾ ਵੀ ਪਤਾ ਨਹੀਂ ਕਿੰਨਾ ਕੁ ਮਿੱਠਾ ਗਾ।
ਹਾਂ ਇਹ ਤਾਂ ਹੈ ਹੀ। ਮੈਂ ਤਾਂ ਸੱਚੀ ਜਿਹੜੇ ਵਿਆਹੇ ਵੇ ਉਹਨਾਂ ਨੂੰ ਇਹੀ ਦੇਖਦਾ ਵੀ ਇੱਕ ਵਿਆਹ ਕਰਾ ਕੇ ਹੀ ਉਹਦੇ ਨਾਲ ਹੀ ਗੱਲਾਂ ਗੁੱਲਾਂ ਜਿਹੀਆਂ ਮਾਰ ਕੇ ਹਟ ਜਾਂਦੇ, ਤੇ ਆਪਾਂ ਆਪਾਂ ਕਦੇ ਛੋਟੀ ਭਰਜਾਈ ਮਿਲ ਗਈ, ਕਦੇ ਦੂਜੀ ਭਰਜਾਈ ਮਿਲ ਗਈ, ਕਦੇ ਮਨਜੀਤ ਕੌਰ ਮਿਲ ਗਈ, ਤਿੰਨ ਚਾਰ ਭਰਜਾਈਆਂ ਤਾਂ ਹਰ ਰੋਜ਼ ਮਿਲਦੀਆਂ।
ਹਾਂ
ਕਦੇ ਤੇਰੇ ਨਾਲ ਚਾਰ ਗੱਲਾਂ ਮਾਰ ਲਈਆਂ, ਕਦੇ ਦੂਜੀ ਨਾਲ, ਤੇ ਆਪਣਾ ਤਾਂ ਬਸ ਐਂ ਚੱਲਦਾ ਰਹਿੰਦਾ ਛਿੱਕਾ।
ਆਹੋ ਵੇ ਵਧੀਆ ਜੇਠਾ, ਤੇਰੇ ਤਾਂ ਕਹਿੰਦੇ ਹੁੰਦੇ ਆ ਦਿਨ ਬਹਾਰਾਂ ਵਰਗੇ ਲੰਘਦੇ ਨੇ।
ਹੂੰ
ਆ ਸਾਡੇ ਵਰਗਿਆਂ ਦੇ ਵਿਆਹ ਕਰਾ ਕੇ ਕਬੀਲਦਾਰੀਆਂ 'ਚ ਪੈ ਜਾਂਦੇ ਨੇ, ਕਦੇ ਆਹ ਕਰ ਲੋ ਕਦੇ ਆਹ ਕਰ ਲੋ, ਉੱਥੇ ਜਾਓ, ਆਹੀ ਨੀ ਕੰਜਰਖਾਨੇ ਮੁੱਕਦੇ।
ਸਹੀ ਗੱਲ। ਹੂੰ। ਚੱਲ ਕੋਈ ਗੱਲ ਨਹੀਂ ਭਰਜਾਈ, ਮੇਰੀ ਗੱਲ ਸੁਣ, ਐਨੀ ਵੀ ਟੈਨਸ਼ਨ ਨਾ ਲੈ।
ਹਾਂ
ਚੱਲ ਜੇ ਕਿਸੇ ਕੋ ਚੀਜ਼ ਦੀ ਲੋੜ ਹੁੰਦੀ ਹੈ ਨਾ, ਬੋਝ ਕੇ ਵੇਲੇ ਕੁ ਵੇਲੇ ਦੱਸ ਦਿਆ ਕਰ, ਉਹਨੂੰ ਨਾ ਪਤਾ ਲੱਗਣ ਦੀ।
ਵੇ ਜੇਠਾ ਕੀ ਕਰਾਂ, ਉਹ ਤਾਂ ਨਾ ਕੰਧ ਨਾਲ ਲੱਗ ਲੱਗ ਕੇ ਸੁਣਦੀ ਰਹਿੰਦੀ ਆ ਵੀ ਕਿੱਥੇ ਜਾਂਦਾ ਕਿੱਥੇ ਨ- ਮੇਰੇ ਤਾਂ ਪਤਾ ਕਿੰਨਾ ਬਾਤ ਪਈ ਆ ਉਹ ਮੇਰੇ ਨਾਲ।
ਉਹ ਲੈ ਕੱਲਾ ਤੇਰੇ ਤੇਰੇ ਨਹੀਂ, ਉਹ ਤਾਂ ਮੇਰੇ ਵੀ ਬਾਤ ਪਈ ਹੋਈ ਹੈ।
ਹਾਂ
ਜੇ ਉਹਨੂੰ ਪਤਾ ਲੱਗ ਗਿਆ ਵੀ ਛੋਟੀ ਕੋਲੇ ਖੜਾ ਸੀ, ਆਥਣੇ ਰੋਟੀ ਫੜਾਉਣ ਲੱਗੀ ਸੌ ਸੌ ਨੁਕਤੇ ਕਰੂਗੀ ਵੀ ਉਸੇ ਤੋਂ ਖਾ ਲੈ, ਐਂ ਕਰ ਲੈ, ਬਾਹ ਕਰ ਲੈ, ਐਂ ਕਰਦੀ ਐ।
ਲੈ ਵੇ ਜੇਠਾ ਫਿਰ ਤੂੰ ਕਿਉਂ ਡਰਦਾਂਗਾ, ਤੂੰ ਵੀ ਕਹਿ ਦੀ ਕਹਿ ਚੱਲ ਠੀਕ ਆ, ਕਹਿ ਮੈਂ ਛੋਟੀ ਵੱਲ ਚਲਿਆ ਜਾਨਾਗਾ।
ਹਾਂ ਓਏ ਐਂ ਤਾਂ ਫਿਰ ਮੈਂ ਕਿਵੇਂ ਕਹਿ ਸਕਦਾ, ਫੇਰ ਵੀ ਉਹ ਦਬਕਾ ਰੱਖਦੀ ਐ, ਕਿਉਂਕਿ ਬਾਲੇ ਚਿਰ ਦੀ ਫਿਰ ਅ, ਰੋਟੀਆਂ ਫੜਾਉਂਦੀ ਐ ਨਾ ਉਹ।
ਹੈਂ ਅੱਛਾ ਚੱਲ ਕੋਈ ਨਾ ਵੇ, ਤੂੰ ਤਾਂ ਫੇਰ ਵੀ ਨਾ ਡੱਕਾ ਉਹਦੇ ਵੱਲ ਹੀ ਸਿੱਟ ਦਾਂਗਾ।
ਹਾਂ। ਨਾ ਐਂ ਦੱਸ, ਮੇਰੇ ਵਾਲਾ ਛੋਟਾ ਭਾਈ ਤਾਂ ਨਹੀਂ ਕੁਛ ਕਹਿੰਦਾ ਵੀ ਆ ਵੱਡੇ ਨਾਲ ਗੱਲਾਂ ਕਰੀ ਜਾਂਦੀ ਸੀ ਕਿਤੇ?
ਹਾਂ। ਨਾ ਵੇ, ਤੇਰਾ ਹੀ ਆਹ ਵਹਿਮ ਤੈਨੂੰ ਹੀ ਖਾਈ ਜਾਂਦਾਗਾ।
ਹਾਂ।
ਉਹ ਤਾਂ ਬਥੇਰਾ ਤੈਨੂੰ ਯਾਦ ਕਰਦਾ ਹੁੰਦਾ, ਉਹ ਤਾਂ ਕਹਿੰਦਾ ਹੁੰਦਾ ਵੀ ਵੱਡੇ ਬਾਈ ਨੂੰ ਕਿਰਨਾ ਐ ਕਰੀ ਘਰੇ ਲਿਆਈ, ਕੁਛ ਖਾ ਪਲਾ ਦਈ ਹੈ।
ਅੱਛਾ।
ਹਾਂ, ਇੱਕ ਤੂੰ ਹੀ ਆ ਜਿਹੜਾ ਸਾਡੇ ਘਰੇ ਪੈਰ ਨਹੀਂ ਪਾਉਂਦਾ ਹੈਗਾ।
ਚਲੋ। ਹਾਂ। ਨਾ ਜੇ ਭਰਜਾਈ ਫਿਰ ਭਲਾ ਮੈਂ ਆ ਗਿਆ, ਫਿਰ ਐਂ ਤਾਂ ਨਹੀਂ ਕਹਿੰਦੀ ਵੀ ਤੂੰ ਕਿਉਂ ਆ ਗਿਆ?
ਵੇ ਨਾ ਨਾ ਜੇਠਾ, ਤੈਨੂੰ ਕਾਹਨੂੰ ਮੈਂ ਐਂ ਕਹਿਣਾ, ਮੇਰੇ ਤਾਂ ਸੰਗੋ ਦਿਲਾਂ ਦੀਆਂ ਹੋਣਗੀਆਂ ਵੀ ਵਧੀਆ ਮੇਰਾ ਜੇਠ ਵੀ ਮੇਰੇ ਘਰੇ ਆ ਗਿਆ।
ਹਾਂ।
ਨਾਲੇ ਦੇਖ ਲਾ।
ਦਿਲਾਂ ਦੀਆਂ ਦਿਲਾਂ ਦੀਆਂ ਦਿਲਾਂ ਦੁਲਾਂ ਵਾਲੀਆਂ ਨਹੀਂ ਭਰਜਾਈ, ਦਿਲਾਂ ਵਾਲੀਆਂ ਤਾਂ ਮੈਂ ਮੇਰੀ ਵੱਡੀ ਭਰਜਾਈ ਨਾਲ ਹੀ ਰੱਖੂੰਗਾ ਮੈਂ, ਐਂ ਨਹੀਂ।
ਉਹ ਓਹੋ ਅ, ਜੇਠਾ ਤੂੰ ਤਾਂ ਉਹੀ ਗਲਤ ਹੀ ਗੱਲ ਨੂੰ ਲੈ ਜਾਣਾ ਹੁੰਨਾ।
ਹਾਂ। ਹੂੰ,
ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਅ, ਵੀ ਇੰਨਾ ਵੀ ਨੀ ਤੀਵੀਆਂ ਦੇ ਗੁਲਾਮ ਬਣ ਕੇ ਰਹੀਦਾ ਹੁੰਦਾ।
ਹਾਂ।
ਦੇਖ ਤੇਰੀ ਭਰਜਾਈ ਆ ਤਾਂ ਕੀ ਹੋ ਗਿਆ, ਚੱਲ ਹੈ ਤਾਂ ਉਹ ਮੇਰੇ ਤੋਂ ਵੱਡੀ ਆ, ਚੱਲ ਡਰ ਡੁਰ ਤਾਂ ਮੈਂ ਵੀ ਉਹਦਾ ਮੰਨਦੀ ਆ, ਵੀ ਇੰਨਾ ਕੀ ਡਰ ਮੰਨੀਏ ਵੀ ਜਿੱਥੇ ਉਹ ਕਹੇ ਵੀ ਉੱਥੇ ਹੀ ਖੜੋ, ਜਿੱਥੇ ਉਹ ਕਹੇ ਬਹਿ ਜਾ ਉੱਥੇ ਹੀ ਬੈਠ।
ਆਹੋ।
ਤੂੰ ਤਾਂ ਨਾ ਬਾਹਲਾ ਥੱਲੇ ਲੱਗ ਕੇ ਰਹਿਣਾਗਾ ਉਹਦੇ।
ਉਹ ਤੈਨੂੰ ਫਿਰ ਇਹ ਵਿਚਲੀ ਗੱਲ ਦਾ ਪਤਾ ਹੀ ਨਾ ਭਰਜਾਈ, ਮੈਂ ਵੀ ਉਹਦੇ ਹਾਂ ਚ ਹਾਂ ਕਿਉਂ ਕਰਦਾ, ਇਹ ਚ ਵੀ ਕੋਈ ਰਾਜਨੀਤੀ ਹੈ।
ਹੈਂ?
ਆਹੋ, ਚੱਲ ਕੋਈ ਨਹੀਂ, ਜੇ ਉਹਨੂੰ ਪਤਾ ਲੱਗ ਗਿਆ ਨਾ, ਐਵੇਂ ਕੋਈ ਹੋਰ ਨਾ ਪੰਗਾ ਖੜਾ ਕਰ ਦੇ, ਪਾਥੀਆਂ ਪੁੱਥੀਆਂ ਪਾ ਲਾ ਆਪਦੀਆਂ।
ਪਾਥੀਆਂ ਤਾਂ ਜੇਠਾ ਮੈਂ ਪਾ ਲੈਣੀ ਆ।
ਹੂੰ।
ਜੇਠਾ ਆ ਜਿਹੜਾ ਤੂੰ ਰਾਜ ਕਿਹਾ ਨਾ, ਮੈਨੂੰ ਲੰਘਦਾ ਵੜਦਾ ਦੱਸ ਕੇ ਜਾਈਂ ਵੀ ਇਹੋ ਜਿਹਾ ਕਿਹੜਾ ਰਾਜ ਆ ਵੀ ਜਿਹੜਾ ਤੂੰ ਉਹਦੇ ਥੱਲੇ ਲੱਗ ਕੇ ਰਹਿਣਾਗਾ।
ਹੂੰ। ਹਾਂ। ਹਾਂ। ਕੋਈ ਨਹੀਂ ਭਰਜਾਈ, ਹੌਲੀ ਹੌਲੀ ਤੈਨੂੰ ਇਹ ਵੀ ਦੱਸ ਦਿਆਂਗੇ ਵੀ ਵਿੱਚੋਂ ਰਾਜ ਕੀ ਹੈ। ਇੱਕੇ ਲਗਤ ਤਾਂ ਦੱਸਿਆ ਚੰਗਾ ਨਹੀਂ ਹੁੰਦਾ।
ਚੱਲ ਠੀਕ ਆ ਠੀਕ ਆ ਜੇਠਾ, ਚੰਗਾ।
ਚੰਗਾ ਚੰਗਾ, ਫਿਰ ਚੁਕਾ ਕੇ ਜਾਵਾਂ ਬੱਠਲ ਕੇ? ਚੱਕ ਦੇ।
ਅਹ ਜੇ ਤੂੰ ਹੱਥ ਲਵਾ ਦੇਗਾ ਤਾਂ ਵਧੀਆ ਗੱਲ ਆ ਗਈ।
ਹਾਂ। ਭਰਜਾਈ ਤੂੰ ਵੀ ਐਂ ਕਹਿੰਦੀ ਆ ਬਸ ਵੀ ਮੇਰੇ ਕੋਲੇ ਹੀ ਖੜਾ ਰਹਿ, ਮੈਨੂੰ ਹੋਰ ਕਿਤੇ ਜਾਣਾ ਨਹੀਂ। ਉਹ ਗੱਗਾ ਡਿੱਕੀ ਜਾਂਦਾ ਹੂੰ, ਮੈਂ ਉਹਦੇ ਕੋਲੇ ਵੀ ਜਾਣਾ ਹੁਣ ਫਿਰ ਝੱਟ।
ਵੇ ਜੇਠਾ, ਇੱਥੇ ਹੋਰ ਇੰਨੀ ਦੁਨੀਆ ਤੁਰੀ ਫਿਰਦੀ ਆ, ਮੈਂ ਕਿਸੇ ਨੂੰ ਬੁਲਾਉਣੀ ਆ?
ਹੂੰ। ਹੂੰ।
ਦੇ ਲਾ ਅੱਜ ਤੱਕ ਨਹੀਂ ਕਿਸੇ ਨੂੰ ਬੁਲਾਇਆ। ਫਿਰ ਤੂੰ ਹੁਣ ਮੇਰਾ ਆਪ ਦਾਂਗਾ ਨਾ ਤਾਂ ਤੈਨੂੰ ਬੁਲਾਉਣੀ ਆ ਮੈਂ।
ਨਾ ਫਿਰ ਮੈਂ ਨਹੀਂ, ਮੈਨੂੰ ਵੀ ਕੋਈ ਕਿਸੇ ਗੱਲ ਦੀ ਮਾਰੀ ਬੁਲਾਉਣੀ ਆ ਭਰਜਾਈ, ਐਵੇਂ ਤਾਂ ਨਹੀਂ ਕਿ।
ਨਹੀਂ ਨਹੀਂ ਜੇਠਾ, ਤੇਰੇ ਨਾਲ ਨਾ ਸਾਡਾ ਤਿਉ ਪ੍ਰੇਮ ਹੀ ਜ਼ਿਆਦਾ ਗਾ।
ਹਾਂ। ਉਹ ਅੱਛਾ ਅੱਛਾ, ਚੱਲ ਚੰਗੀ ਗੱਲ ਆ, ਸ਼ੁਕਰ ਹੈ।
ਹਾਂ, ਆ ਛੋਟੜਾ ਤਾਂ ਉਹੀ ਮੱਚਿਆ ਰਹਿੰਦਾ ਗਾ, ਤਾਂ ਨਹੀਂ ਮੈਂ ਬੁਲਾ ਕੇ ਰਾਜੀ ਉਹਨੂੰ।
ਕੋਈ ਨਹੀਂ, ਅਸੀਂ ਤਾਂ ਅਸੀਂ ਕਹਿਣ ਜੋਗਰੇ ਹੋ ਗਏ ਵੀ ਰੱਬਾ ਸਾਨੂੰ ਵੀ ਕਿਸੇ ਨੇ ਮੋਹ ਪ੍ਰੇਮ ਕੀਤਾ ਤੇ ਉਹ ਕੀਤਾ। ਚੱਲ ਚੰਗਾ ਫਿਰ ਮੈਂ ਜਾਣਾ ਹੁਣ।
ਅ, ਠੀਕ ਹੈ ਠੀਕ ਹੈ ਠੀਕ ਹੈ ਜੇਠਾ।
ਊਂ ਜੀ ਤਾਂ ਨਹੀਂ ਮੇਰਾ ਕਰਦਾ ਖੈਰ, ਚੱਲ ਫੇਰ ਵੀ ਚੰਗਾ ਫਿਰ।
ਅ, ਜੇਠਾ ਲੰਘਦਾ ਵੜਦਾ ਨਾ ਲੌਂਗ ਇਲਾਇਚੀ ਵਾਲੀ ਚਾਹ ਪੀ ਕੇ ਜਾਈਂ।
ਹਾਂ। ਪੱਕੀ ਗੱਲ ਹੈ?
ਹਾਂ ਹਾਂ ਹਾਂ, ਠੀਕ ਆ,
ਚਲੋ ਠੀਕ ਹੈ ਭਰਜਾਈ, ਜ਼ਰੂਰ ਪੀ ਕੇ ਜਾਊਂ।
ਚੰਗਾ।
ਚੰਗਾ।
ਆਏ ਹਾਏ ਹਾਏ ਮੈਂ ਮਰ ਜਾਂ। ਨੀ ਕਿਰਨਾ, ਊਂ ਤਾਂ ਤੂੰ ਆਪਦੇ ਆਪ ਨੂੰ ਬਥੇਰੀ ਚਲਾਕ ਹੋਣੀ ਆ, ਜਿੱਥੇ ਚਲਾਕੀ ਵਰਤਣ ਵਾਲੀ ਹੁੰਦੀ ਆ ਉੱਥੇ ਤੈਨੂੰ ਕੁਛ ਨਹੀਂ ਸੁੱਝਦਾ ਹੈਗਾ। ਦੇਖ ਲਾ ਨੀ, ਇਹਦੇ ਤਾਂ ਹੁਣੇ ਹੀ ਦਿਲ 'ਚ ਲੱਡੂ ਫੁੱਟਦੇ ਸੀ। ਜੇ ਇਹਨੂੰ ਆਏ ਪਤਾ ਲੱਗ ਜਾਂਦਾ ਜੇਠ ਨੂੰ ਵੀ ਇਹਦੀ ਭੈਣ ਆਈ ਹੋਈ ਆ, ਇਹਨੇ ਤਾਂ ਨਾਲ ਹੀ ਮੇਰੇ ਤੁਰ ਪੈਣਾ ਸੀ। ਬੂ ਮੈਂ ਮਰ ਜਾਂ, ਨੀ ਪਾਥੀਆਂ ਵੀ ਗਿੱਲੀਆਂ ਪਈਆਂ ਨੇ, ਅੱਗ ਲੱਗਣੀਆਂ। ਦੇਖ ਲਾ ਉਦੋਂ ਵਿਆਹ ਦੇ ਵਿੱਚ ਨੀ ਉਹਦੇ ਮਗਰ ਐ ਲੱਡੂ ਵਾਂਗੂ ਘੁੰਮੇ ਢਾਏ ਜਾਣਾ, ਦਿਲ ਤਾਂ ਇਹਦਾ ਵੀ ਆਇਆ ਹੋਇਆ ਸੀ। ਚੱਲ ਕੋਈ ਨਾ, ਐਂ ਕਿੱਥੇ ਮੈਂ ਇਹਦਾ ਖਹਿੜਾ ਛੱਡ ਜੂੰ, ਡੋਰੇ ਤਾਂ ਪਾਉਂਗੀ। ਲੱਗਦਾ ਲੈਚੀਆਂ ਵਾਲੀ ਚਾਹ ਦਾ ਨਾ ਥੋੜਾ ਥੋੜਾ ਅਸਰ ਤਾਂ ਹੋ ਗਿਆ। ਨਹੀਂ ਤਾਂ ਹੀ ਤਾਂ ਮੈਨੂੰ ਹੱਸ ਹੱਸ ਬੁਲਾਉਂਦਾ ਸੀ ਸੱਚੀ। ਨਹੀਂ ਡੁੱਬੜੇ ਦਾ ਮੈਨੂੰ ਵੀ ਤੇ ਉਹ ਬਾਹਲਾ ਹੀ ਆਉਂਦਾ ਹੁਣ ਤਾਂ। ਚੱਲ ਕੋਈ ਨਾ, ਪੰਜ ਕਿੱਲੇ ਜ਼ਮੀਨ ਦੇ ਵੀ ਲੈਣੇ ਨੇ। ਚੱਲ।
ਵਾਹ ਉਹ ਮਨਾ, ਤੇਰਾ ਵੀ ਕੋਈ ਭੇਤ ਨਹੀਂ ਆਉਂਦਾ। ਕੁਲਦੀਪ ਨੇ ਭਰਜਾਈ ਨੇ ਇੰਨਾ ਕਿਹਾ ਸੀ ਵੀ ਰਾਹ 'ਚ ਖੜੀ ਨਾ, ਕਿਸੇ ਕੋਲੇ ਗੱਲ ਨਾ ਕਰੀ, ਪਰ ਛੋਟੀ ਭਰਜਾਈ ਨੂੰ ਦੇਖ ਕੇ ਤੇਰਾ ਮਨ ਵੀ ਡੋਲੇ ਖਾ ਗਿਆ, ਫੇਰ ਵੀ ਉਹਦੇ ਨਾਲ ਗੱਲਾਂ ਮਾਰ ਕੇ ਆਇਆ। ਤੇ ਭਰਜਾਈ ਕਹਿੰਦੀ ਲੈਚੀਆਂ ਵਾਲੀ ਚਾਹ ਪੀ ਕੇ ਜੀ। ਉਹ ਭਰਜਾਈ ਜੇ ਤੇਰੇ ਕੋਲੋਂ ਲੈਚੀਆਂ ਵਾਲੀ ਚਾਹ ਪੀ ਲਈ ਨਾ, ਮੈਂ ਕਿਤੇ ਇਹਦੇ ਕੋਲੋਂ ਰੋਟੀ ਕਰਨੀਓ ਵੀ ਨਾ ਜਾਵਾਂ। ਪਰ ਕੋਈ ਨਹੀਂ, ਤੂੰ ਫਿਕਰ ਨਾ ਕਰ, ਕਦੇ ਕਦਾਈ ਤਾਂ ਤੇਰੇ ਕੋਲੋਂ ਚਾਹ ਪੀਣੀ ਹੀ ਪੀਣੀ, ਭਾਵੇਂ ਕੁਛ ਹੋ ਜੇ। ਐਂ ਕਿਹੜਾ ਇਹ ਮੇਰੇ ਮਗਰ ਮਗਰ ਫਿਰਦੀ ਰਹੂ। ਚੱਲ ਹੁਣ ਗੱਗਾ ਡੀਕੀ ਜਾਂਦਾ ਹੋਊ, ਉਹਨੂੰ ਵੀ ਤਾਂ ਦੇਖ ਲੈ, ਕਰੀਏ ਉਹਦੇ ਨਾਲ ਚਾਰ ਗੱਲਾਂ ਜਾ ਕੇ।
ਕਦੋਂ ਦੀ ਨਾ ਬੈਠੀ ਬੋਰ ਹੋਈ ਜਾਂਦੀ ਆ। ਪਤਾ ਨਹੀਂ ਕਮਲੀ ਜੀ ਕਿੰਨਾ ਟਾਈਮ ਲਾਊਗੀ, ਕਦੋਂ ਦੀ ਗਈ ਹੋਈ ਆ, ਹਲੇ ਤੱਕ ਆਈ ਨਹੀਂ ਹੈਗੀ। ਨਾ ਕੀ ਗੱਲ ਹੋ ਗਈ, ਭੱਜੀ ਆ ਰਹੀ ਆਂ?
ਨਹੀਂ ਬੈਠ ਤਾਂ ਸਹੀ, ਤੈਨੂੰ ਮੈਂ ਬੈਠ ਕੇ ਦੱਸਦੀ ਆ।
ਕੀ ਹੋ ਗਿਆ? ਐਵੇਂ ਸਾਹ ਉੱਤੇ ਥੱਲੇ ਹੋ ਰਹੇ ਤੇਰੇ।
ਨਹੀਂ ਸਾਹ ਤਾਂ ਅੱਗ ਲੱਗਣਾ ਹੋਣਾ ਹੀ ਸੀ। ਤੂੰ ਐਂ ਪੁੱਛ ਹੋਇਆ ਕੀ ਨੀ।
ਕੀ ਹੋ ਗਿਆ ਨੀ? ਚੱਲ ਐਂ ਦੱਸ ਦੇ ਹੋਇਆ ਕੀ ਨੀ?
ਤੈਨੂੰ ਦੱਸਿਆ ਤਾਂ ਹੈਗਾ ਸੀ ਮੈਂ ਬਾੜੇ 'ਚ ਜਾਨੀ ਆ, ਵੀ ਉਹ ਕੂੜਾ ਜਿਹਾ ਪਿਆ ਸੀ ਉਹ ਸਿੱਟ ਕੇ ਆਉਂਦੀ ਸੀਗੀ। ਨੀ ਭੈਣੇ ਉੱਥੇ ਮੈਨੂੰ ਜੇਠ ਮਿਲ ਗਿਆ ਮੇਰਾ।
ਸੱਚੀ ਨੀ?
ਹੋਰ ਜਾ ਵੱਡੇ ਦੀਏ।
ਫਿਰ ਹੋਇਆ ਬੱਸ 'ਚ?
ਲੈ ਬੱਸ 'ਚ ਹਜੇ ਕਿੱਥੇ ਹੋ ਜੂ ਢਾਈ ਜਾਣਾ ਨਾ। ਅੱਜ ਤਾਂ ਮੇਰੇ ਨਾਲ ਉਹਨੇ ਹੱਸ ਕੇ ਗੱਲ ਕੀਤੀ ਆ। ਮੈਂ ਤਾਂ ਅੱਜ ਪਤਾ ਉਹ ਤਾਂ ਬਾਹਰ ਨਹੀਂ ਸੀ ਨਿਕਲ ਦਿੰਦੀ ਬੱਡੜ ਤਾਂ।
ਹਾਂ।
ਅੱਜ ਭੈਣੇ ਜਦੋਂ ਮੈਨੂੰ ਰਾਸਤੇ 'ਚ ਮਿਲਿਆ ਨਾ, ਮੇਰੇ ਵੀ ਦਿਲ 'ਚ ਐ ਲੱਡੂ ਫੁੱਟਣ ਵੀ ਹੁਣ ਵੀ ਬੁਲਾ ਲਾ, ਹੁਣ ਵੀ ਬੁਲਾ ਲਾ। ਚੱਲ ਨਾਲੇ ਬੋਲਿਆ ਵੀ ਵਧੀਆ, ਮੈਨੂੰ ਕਹਿੰਦਾ ਸੀ, ਕਹਿੰਦਾ ਮੈਂ ਆ ਕੇ ਜਾਊਂ ਤੇਰੇ ਕੋਲੇ ਘਰੇ ਕਦੇ।
ਬਸ ਨੀ ਉਹ ਨੀ ਆਉਂਦਾ ਹੁੰਦਾ, ਉਹ ਤਾਂ ਉਹਦੇ ਮਗਰ ਲੱਗਿਆ ਹੋਇਆ ਵਾ। ਮੈਂ ਕਿੰਨੇ ਦਿਨ ਹੋ ਗਏ ਇੱਥੇ ਰਹਿੰਦੀ ਨੂੰ, ਕਦੇ ਨੀ ਤੇਰੇ ਕੋਲੇ ਗੇੜਾ ਮਾਰ ਕੇ ਦੇਖਿਆ ਹੈਗਾ।
ਨੀ ਸੋਨੀਆ, ਤੂੰ ਵੀ ਸੁਭ ਸੁਭ ਬੋਲ ਪਿਆ ਕਰ ਮੂੰਹ ਦੇ ਵਿੱਚੋਂ, ਕੋਈ ਚੱਜ ਦਾ ਗੱਲ ਵੀ ਕੱਢ ਲਿਆ ਕਰ। ਹਾਂ।
ਨੀ ਮੈਨੂੰ ਸਾਰਾ ਪਤਾ, ਉਹ ਸਾਰਾ ਕੁਝ ਉਹ ਲੈ ਜੂਗੀ, ਤੇਰੇ ਹੱਥ 'ਚ ਨਾ ਛੁੰਛਣਾ ਰਹਿ ਜੂਗਾ।
ਨਹੀਂ ਦੇਖ ਮੇਰੀ ਗੱਲ ਸੁਣ ਲੈ, ਪਹਿਲਾਂ ਮਾਂ ਆਈ ਸੀ ਉਹ ਤੋਂ ਕੁਛ ਨਹੀਂ ਹੋਇਆ, ਹੁਣ ਤੂੰ ਆਈ ਆ, ਤੂੰ ਤਾਂ ਮੇਰੀ ਭੈਣ ਆ ਨਾ, ਫਿਰ ਹੁਣ ਤੂੰ ਆਪਦਾ ਵੀ ਦਿਮਾਗ ਮਾੜਾ ਜਿਹਾ ਲੜਾ ਲਈ ਹੈ।
ਨੀ ਮੈਂ ਤਾਂ ਨਾ ਜਦੋਂ ਦੀ ਤੂੰ ਗਈ ਹੋਈ ਆ, ਬਸ ਇੱਕੋ ਰੀਲ ਚੜੀ ਹੋਈ ਆ ਵੀ ਤੈਥੋਂ ਸਿੱਧਾ ਨੀ, ਤੁਹਾਡੇ ਛੜੇ ਬੁੜੇ ਨੂੰ ਤਾਂ ਮੈਂ ਹੀ ਕਰੂੰ ਸਿੱਧਾ।
ਹਾਂ, ਹਾਏ ਹਾਏ, ਸੱਚੀ ਤੂੰ ਵੀ ਐਂ ਸੋਚਦੀ ਸੀ?
ਹੂੰ, ਪਰ ਇੱਕ ਗੱਲ ਆ, ਪਲਾਨ ਤਾਂ ਮੇਰੇ ਦਿਮਾਗ 'ਚ ਬਹੁਤ ਵੱਡਾ ਹੈ, ਜੇ ਕਾਮਯਾਬ ਹੋ ਜੇ।
ਅੱਛਾ ਹੂੰ।
ਬਾਕੀ ਕਦੇ ਮੇਰੇ ਪਲਾਨ ਫੇਲ ਨਹੀਂ ਹੋਏ, ਕਾਮਯਾਬ ਹੀ ਹੋਏ ਨੇ।
ਅੱਛਾ, ਐਂ ਤਾਂ ਮੈਨੂੰ ਪਤਾ ਹੈਗਾ ਵੀ ਸੋਨੀਆ ਨੇ ਨਾ ਅੱਜ ਤੱਕ ਜਿੱਤਣਾ ਸਿੱਖਿਆ, ਹਾਰਨਾ ਨਹੀਂ ਸਿੱਖਿਆ।
ਹਾਂਜੀ। ਨੀ ਹਾਂ, ਤੁਹਾਡਾ ਬੁੜਾ ਨਾ ਜੇ ਨਾ ਤੇਰੇ ਅੱਗੇ ਪਿੱਛੇ ਘੁੰਮਦਾ ਫਿਰਿਆ ਨਾ, ਤੂੰ ਮੈਨੂੰ ਵੀ ਸੋਹਣੀਆਂ ਨਾ ਜਾਣੀ। ਉਹ ਚੜੇਲ ਨੂੰ ਤਾਂ ਕਦੇ ਮਿਲਣਾ ਨਹੀਂ ਉਹ।
ਅੱਛਾ।
ਹਾਂਜੀ, ਜਿਹੜੀਆਂ ਉਹਦੀਆਂ ਰੋਟੀਆਂ ਮਿੱਠੀਆਂ ਲੱਗਦੀਆਂ ਨਾ, ਨੂਣ ਹੀ ਲੱਗਣਗੀਆਂ ਜਦੋਂ ਖਾਊਗਾ।
ਨੀ ਨੂਣ ਵੀ ਕਾਹਨੂੰ, ਮੈਂ ਤਾਂ ਕਹਿੰਦੀ ਆ ਜ਼ਹਿਰ ਲੱਗਣ।
ਨਹੀਂ ਬਸ, ਨੂਨ ਤੇ ਜ਼ਹਿਰ 'ਚ ਕੋਈ ਫਰਕ ਹੁੰਦਾ? ਐਂ ਹੋਊਗਾ ਬਸ।
ਹੈ ਸੋਨੀਆ, ਤੇਰੇ ਤੂੰ ਤਾਂ ਨਾ ਬਾਲੀ ਹੀ ਚੰਗੀ ਆ, ਦੇਖੀ ਜੇ।
ਬਸ ਬਸ, ਨੀ ਮਿੱਠੇ ਪੋਚੇ ਜਿਹੇ ਨਾ ਮਾਰ।
ਲੈ ਨੀ ਆਏ ਤਾਂ ਮੈਂ ਤੇਰੀ ਭੈਣ ਆ, ਫਿਰ ਵੀ ਵੱਡੀ ਆ, ਕਿਵੇਂ ਹੱਥ ਛਡਾਉਂਦੀ ਆ ਮੈਂ ਤੂੰ।
ਨਹੀਂ, ਮੈਨੂੰ ਯਾਦ ਹੈ ਜਿਵੇਂ ਮੇਰੇ ਨਾਲ ਲੜਦੀ ਹੁੰਦੀ ਸੀ ਉੱਥੇ, ਉਹ ਗੱਲਾਂ ਯਾਦ ਆ, ਮੈਂ ਭੁੱਲਦੀ ਨਹੀਂ ਹੈਗੀ। ਹਾਂ।
ਨੀ ਚੱਲ ਕੋਈ ਨਾ, ਜਿਹਦੇ ਹੋਣਗੇ ਉਹਦੇ ਹੀ ਲੜਨਗੇ। ਹੁਣ ਆਹ ਦੇਖ ਲੈ, ਮੈਨੂੰ ਬਥੇਰੇ ਕਹਿੰਦੇ ਹੁੰਦੇ ਆ ਵੀ ਤੁਸੀਂ ਭੈਣਾਂ ਭੈਣਾਂ ਬਣ ਕੇ ਰਹੋ, ਉਹ ਵੱਡੜ ਮੇਰੀ ਭੈਣ ਬਣ ਜਾਊਗੀ? ਹਾਂ, ਉਹ ਤਾਂ ਤੀਜਾ ਹੱਡ ਦਾ ਤੀਜਾ ਹੱਡ ਹੀ ਰਹੂਗਾ, ਉਹ ਆਪਣੇ 'ਚ ਥੋੜੀ ਰਲ ਜਾਊਗੀ।
ਉਹੀ ਤਾਂ ਗੱਲ ਆ। ਸਹੀ ਗੱਲ ਆ, ਉਹ ਤਾਂ ਚੜੇਲ ਆ ਚੜੇਲ।
ਹਾਂ।
ਕੋਈ ਗੱਲ ਨਹੀਂ, ਚੜੇਲ ਆ ਨਾ, ਉਹਨੂੰ ਸਿੱਧਾ ਤਾਂ ਕਰਾਂਗੇ ਆਪਾਂ ਹੀ। ਬਸ ਜਿਹੜਾ ਪਲਾਨ ਆਪਾਂ ਕੀਤਾ ਨਾ ਦਿਮਾਗ ਦੇ ਵਿੱਚ।
ਹੁਣ ਤਾਂ ਆਪਾਂ ਇੱਕ ਤੇ ਇੱਕ ਗਿਆਰਾਂ ਹੋ ਗਈਆਂ।
ਸਹੀ ਗੱਲ ਆ, ਤੂੰ ਬਸ ਜਿਵੇਂ ਮੈਂ ਕਰਦੀ ਆ ਉਵੇਂ ਹੀ ਕਰੀ ਚੱਲੀ, ਦੇਖੀ ਜਾਈ ਫਿਰ।
ਚੱਲ ਸੋਨੀਆ, ਹੁਣ ਮੈਂ ਨਾ ਘੁੱਟ ਚਾਹ ਬਣਾ ਕੇ ਲੈ ਕੇ ਆਉਣੀ ਆ ਤੇਰੇ ਲਈ। ਤੂੰ ਮੈਨੂੰ ਆ ਜਿਹੜੀ ਗੱਲ ਇੰਨੀ ਸੋਹਣੀ ਸੁਣਾਈ ਆ ਨਾ, ਖਾਨੇ 'ਚ ਪਾ ਕੇ ਰੱਖੀ।
ਪਰ ਇੱਕ ਗੱਲ ਆ, ਆ ਜਿਹੜੀ ਗੱਲ ਬੋਲੀ ਆ ਨਾ, ਆ ਚੱਜ ਸਵਾਦ ਦੀ ਨੀ ਕਰੀ ਹੈਗੀ। ਚਾਹ ਬਣਾ ਕੇ ਲਿਆਉਣੀ, ਐਡਾ ਵੱਡਾ ਤੇਰੇ ਵਾਸਤੇ ਕਰਨ ਲੱਗੀਆਂ, ਕੋਈ ਦੁੱਧ 'ਚ ਪੱਤੀਓ ਬੰਦਾ ਪਾ ਲਿਆਵੇ, ਚਾਹ ਬਣਾਉਣੀ ਆ।
ਨੀ ਚੱਲ ਕੋਈ ਨਾ, ਦੁੱਧ 'ਚ ਪੱਤੀ ਪਾ ਕੇ ਲਿਆ ਦਿੰਨੀ ਆ, ਤੂੰ ਬੈਠ ਇੱਥੇ, ਆਉਣੀ ਆ ਮੈਂ।
ਜੇ ਗੱਲ ਚੱਜ ਦੀ ਸੁਣਾਉਣੀ ਆ ਨਾ, ਖਾਣ ਪੀਣ ਦੀ ਵੀ ਗੱਲ ਚੱਜ ਦੀ ਸੁਣਾ ਦਿਆ ਕਰ।
ਨੀ ਬੱਸ ਕਰਿਆ ਕਰ।
ਹਾਏ ਕਿੱਡੀ ਸੌਫਟ ਸੀ ਗੱਲ, ਪੱਟ ਗਈ, ਇਹਦੀ ਆਦਤ ਨਾ ਗਈ ਆ। ਨੀ ਠੰਡਾ ਕਰਕੇ ਦੁੱਧ ਲਿਆਈ ਕਿਤੇ ਤੱਤਾ ਲਿਆ ਮੈਂ। ਦੇਖੀ ਜਾਈ ਬੁੜਿਆ, ਜਿਹੜੇ ਉਹਦੇ ਪਿੱਛੇ ਲੱਗਿਆ ਫਿਰਦਾ ਨਾ, ਕੱਲ ਨੂੰ ਮੇਰੀ ਭੈਣ ਦੇ ਪਿੱਛੇ ਲੱਗੇਗਾ ਵੀ ਲਿਆ ਤੇਰੀਆਂ ਰੋਟੀਆਂ ਵਧੀਆ ਲੱਗਦੀਆਂ ਮੈਨੂੰ, ਤੂੰ ਹੀ ਖਵਾ।
ਨੀ ਮੁੰਦਰੋ, ਨੀ ਸਿੰਦਰੋ, ਤੁਸੀਂ ਇੱਥੇ ਟਿਕੀਆਂ ਰਹੋ ਚੰਗਾ, ਬਾਹਰ ਨਾ ਨਿਕਲਿਓ। ਮੈਂ ਤੁਹਾਡੇ ਵਾਸਤੇ ਬੇਰੀ ਲੈ ਕੇ ਆਉਣਾ ਟਾਹਣੀਆਂ ਵੱਢ ਵੱਢ ਕੇ। ਆਹੋ, ਹੱਥ ਨੇ ਤਿੰਨ ਵਜੇ ਤੱਕ ਤੁਸੀਂ ਅੰਦਰ ਹੀ ਰਹਿਣਾ, ਕਿਤੇ ਬਾਹਰ ਨਿਕਲ ਕੇ ਭਾਜੋ।
ਹੋ ਗੱਗਿਆ।
ਉਹ ਆ ਜਾ ਬਾਈ, ਆ ਜਾ।
ਓਏ ਆ ਗਿਆ ਆ ਗਿਆ। ਉਹ ਕੀ ਗੱਲ ਗੱਗੇ, ਕੱਲੇ ਹੀ ਬੋਲੀ ਜਾਂਦਾ ਸੀ ਬਾਈ?
ਉਹ ਬਾਈ ਯਾਰ, ਤੂੰ ਤਾਂ ਮਿਲਣੋਂ ਗਿਲਣੋਂ ਹੀ ਰਹਿ ਗਿਆ। ਅੱਜ ਨਾ ਤੈਨੂੰ ਜੱਫੀ ਪਾਉਣ ਨੂੰ ਜੀ ਕਰਦਾ ਯਾਰ।
ਉਹ ਓਏ ਹੋਏ ਹੋਏ ਹੋਏ। ਅੱਛਾ, ਕਿੰਨੇ ਦਿਨ ਹੋ ਗਏ ਯਾਰ ਗੱਗੇ, ਕਿਵੇਂ ਅੱਜ ਟੌਰ ਫੌਰਜੀ ਵੀ ਬਾਵਾ ਲਾਈ ਖੜਾ ਓਏ?
ਹਾਂ। ਉਹ ਬਾਈ ਮੈਂ ਕੀ ਕਰਾਂ ਯਾਰ, ਮੈਨੂੰ ਤਾਂ ਆਪ ਕਹੇ ਘਰ ਦੇ ਮੇਰੇ ਕਹਿੰਦੇ ਨੇ ਯਾਰ, ਕਹਿੰਦਾ ਯਾਰ ਮਾੜੀ ਮੋਟੀ ਤੂੰ ਟੌਰ ਸ਼ੋਰ ਲਾਇਆ ਕਰ ਵੀ ਤਾਂ ਹੀ ਤੇਰਾ ਵਿਆਹ ਵੂ ਹੋਊਗਾ।
ਹੈਂ ਹੈਂ ਹਾਂ।
ਉਹ ਹੁਣ ਮੈਂ ਕੱਢਣ ਲੱਗ ਗਿਆ ਭਾਈ।
ਗੱਗੇ ਆ ਯਾਰ, ਵਿਆਹ ਦੇ ਸੁਪਨੇ ਤਾਂ ਖੈਰ ਮੈਂ ਵੀ ਲੈਣਾ, ਪਰ ਆਪਣੇ ਕਰਮਾਂ 'ਚ ਕਿੱਥੇ ਵਿਆਹ ਓਏ।
ਹਾਂ।
ਆਪਾਂ ਤਾਂ ਐਂ ਆਏ ਸੀ ਦੁਨੀਆ ਤੇ, ਐਂ ਵਗ ਜਾਂਗੇ ਇਕੱਲੇ।
ਉਹ ਤੈਨੂੰ ਕੀ ਹੈ, ਤੇਰੀਆਂ ਭਰਜਾਈਆਂ ਹੁਣ ਤੈਨੂੰ ਵਧੀਆ ਪੁੱਛਦੀਆਂ ਨੇ ਯਾਰ।
ਹਾਂ, ਇਹ ਤਾਂ ਰੱਬ ਦਾ ਸ਼ੁਕਰ ਹੈ ਵੀ ਭਰਜਾਈਆਂ ਤਾਂ ਤਿੰਨ ਚਾਰ ਨੇ, ਜਿਹੜੀ ਕੋਲੇ ਜਾਂਦੇ ਆ ਉਹੀ ਕਹੂ ਰੋਟੀ ਖਾਣੀ ਹੈ, ਚਾਹ ਪੀਣੀ ਹੈ, ਲੱਸੀ ਪੀਣੀ ਹੈ।
ਹਾਂ।
ਆਪਾਂ ਨੂੰ ਤਾਂ ਅਸਤ ਅਸਤ ਕਰਦੀਆਂ, ਪਰ ਕਦੇ ਨਾ ਕਦੇ ਤਾਂ ਫਿਰ ਮੋੜ ਆ ਹੀ ਜਾਂਦਾ ਹੈ। ਕਈ ਵਾਰੀ ਭੁੱਖਾ ਵੀ ਰਹਿਣਾ ਪੈ ਜਾਂਦਾ ਹੈ।
ਉਹ ਫੇਰ ਕੀ ਹੁੰਦਾ ਯਾਰ, ਨਾਲੇ ਮੈਂ ਤੈਨੂੰ ਇੱਕ ਹੋਰ ਗੱਲ ਦੱਸਦਾ।
ਹੂੰ। ਦੱਸ।
ਉਹ ਮੈਂ ਤਾਂ ਯਾਰ ਮੈਨੂੰ ਪੰਜ ਸੱਤ ਦਿਨ ਹੋ ਗਏ ਦੇਖਦੇ ਨੂੰ, ਤੇਰੇ ਛੋਟੇ ਭਰਾ ਦੀ ਸਾਲੀ ਆਈ ਹੋਈ ਐ।
ਹੈਂ, ਮੇਰੇ ਭਰਾ ਦੀ ਸਾਲੀ ਆਈ ਹੋਈ ਹੈ?
ਹਾਂ।
ਉਹ ਮੈਨੂੰ ਤਾਂ ਮੈਂ ਤਾਂ ਦੇਖੀ ਨਹੀਂ, ਤੈਨੂੰ ਕਿਵੇਂ ਪਤਾ ਲੱਗ ਗਿਆ?
ਉਹ ਯਾਰ ਮੈਨੂੰ ਵੀ ਉੜਦੀ ਉੜਦੀ ਗੱਲ ਦਾ ਮਾੜਾ ਮੋਟਾ ਪਤਾ ਲੱਗਿਆ।
ਅੱਛਾ, ਉੜਦੀ ਗੱਲ ਤੇ ਹੀ ਪਤਾ ਲੱਗਾ, ਪੱਕਾ ਤੈਨੂੰ ਵੀ ਪਤਾ ਨਹੀਂ?
ਉਹ ਪੱਕਾ ਹੀ ਪਤਾ ਲੱਗ ਜਾਂਦਾ ਹੈ, ਤਾਂ ਹੀ ਤੈਨੂੰ ਮੈਂ ਕਹਿਣਾ।
ਅੱਛਾ। ਹੂੰ। ਉਹ ਭਰਾਵਾ, ਜੇ ਆ ਗਈ ਤਾਂ ਤਾਂ ਠੀਕ ਹੈ।
ਮੇਰੀ
ਉਦੋਂ ਮੈਨੂੰ ਤਾਂ ਵਿਆਹ ਵੇਲੇ ਆਈ ਸੀ, ਬਥੇਰਾ ਮੈਂ ਆਪਦੀਆਂ ਕਲਾਬਾਜ਼ੀਆਂ ਜਿਹੀਆਂ ਮਾਰੀਆਂ, ਪਰ ਆਪਣੇ ਹਿਸਾਬ 'ਚ ਨਹੀਂ ਆਈ।
ਉਸ ਹਿਸਾਬ 'ਚ ਤਾਂ ਤੇਰੇ ਹੁਣ ਆਊ ਉਹ।
ਹੈਂ?
ਉਹਦਾ ਹੋ ਗਿਆ ਤਲਾਕ।
ਅੱਛਾ, ਉਧਰੋਂ ਨਿਬੜ ਨਬੜਾ ਹੋ ਗਿਆ?
ਹਾਂ। ਉਧਰੋਂ ਨਿਬੜਨ ਵਾ ਹੋ ਗਿਆ, ਹੁਣ ਤੂੰ ਸਿੱਟ ਨਗੋਰੀ ਉਹ ਤੇ।
ਓਏ ਗੱਗਿਆ, ਜਦੋਂ ਉਧਰ ਨਿਬੜ ਨਬੜਾ ਹੋ ਗਿਆ, ਇੱਧਰ ਕਿਹੜਾ ਪੂਰ ਚੜੂ?
ਹੂੰ।
ਨਾਲੇ ਆਪਣੇ ਕਰਮਾਂ 'ਚ ਕਿੱਥੇ ਕਿੱਥੇ ਉਹਦੀ ਉਮਰ, ਕਿੱਥੇ ਆਪਣੀ ਉਮਰ, ਆਪਣੇ ਨਾਲ ਨਹੀਂ ਕੋਈ ਸ- ਅ, ਟਾਈ ਪੈਣੀ।
ਉਹ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ ਹੈ, ਤੈਨੂੰ ਕੀ ਹੈ?
ਆਹੋ।
ਕੀ ਪਤਾ ਤੀਰ ਤੁੱਕਾ ਤੇਰਾ ਚੱਲ ਹੀ ਜਾਵੇ।
ਆਹੋ,
ਤੂੰ ਭਰਜਾਈ ਨੂੰ ਮਾੜਾ ਮੋਟਾ ਵੜਿਆ ਵੜਿਓ ਕੇ ਚੁੱਪ ਕਰਕੇ ਉਹਨੂੰ ਪੁੱਛ।
ਦੇਖਾਂਗੇ।
ਹਾਂ।
ਚੱਲ ਆ ਤਾਂ ਤੂੰ ਸੁਨੇਹਾ ਤਾਂ ਲਾਤਾ, ਪਰ ਮੈਨੂੰ ਤਾਂ ਨਹੀਂ ਸੀ ਪਤਾ ਵੀ ਛਾਲੀ ਵੀ ਆਈ ਹੋਈ ਆ।
ਹਾਂ।
ਚੱਲ ਕੋਈ ਨਹੀਂ, ਉਹ ਵੀ ਦੇਖ ਲਾਂਗੇ।
ਹਾਂ।
ਤੇ ਹੂੰ।
ਓਏ ਨਾਲੇ ਤੈਨੂੰ ਹੋਰ ਗੱਲ ਦੱਸਦਾ, ਹੋਰ ਤਾਂ ਭਾਵੇਂ ਜੁੜੇ ਨਾ, ਉਹ ਹੈ ਵੀ ਪਟੋਲਾ ਜਮਾ ਸਿਰਾ ਸਿਰਾ ਟੀਸੀ ਵਾਲਾ ਬੇਰ ਉਹ ਆ ਇਹ।
ਓਏ ਆਏ। ਅੱਛਾ, ਇਹਦਾ ਮਤਲਬ ਤਾਂ ਤੂੰ ਫਿਰ ਐਂ ਕਹਿਣਾ ਵੀ ਅਹ, ਆਪ ਭਾਲਦਾ ਫਿਰਦਾ ਵੀ ਮੇਰੇ ਨਾਲ ਕੀ ਆ, ਉਹਦਾ ਕੋਈ ਰਿਸ਼ਤੇ ਦੀ ਗੱਲ ਹੋ ਜੇ।
ਉਹ ਮੈਂ ਤਾਂ ਕਾਹਨੂੰ ਭਾਲਦਾ ਯਾਰ, ਪਰ ਸਾਲੀ ਤਾਂ ਤੇਰੇ ਭਰਾ ਦੀ ਐ, ਤੇਰਾ ਤਾਂ ਲੋਟ ਆ ਸਕਦਾ, ਮੇਰਾ ਕਿੱਥੇ ਆਜੂ ਲੋਟ?
ਹਾਂ, ਫਿਰ ਤਾਂ ਹੀ ਤਾਂ ਕਹਿਣਾ। ਚੱਲ ਠੀਕ ਹੈ, ਹੈ ਪਟੋਲਾ ਹੀ।
ਆ ਜਮਾ ਸਿਰਾ ਬੰਬ।
ਸਹੀ ਗੱਲ ਹੈ, ਪਰ ਮੈਨੂੰ ਲੱਗਦਾ ਨਹੀਂ ਵੀ ਉਹ ਕਬੂਤਰੀ ਆਪਣੇ ਵਾਲੀ ਛਾਤਰੀ ਤੇ ਬਹਿ ਜੂ।
ਹੂੰ। ਲੈ ਕਬੂਤਰੀ ਤਾਂ ਬੈਠੀ ਲੈ, ਤੂੰ ਮਾੜਾ ਮੋਟਾ ਉਹਨੂੰ ਸਿੱਟ ਤਾਂ ਸਹੀ।
ਅੱਛਾ।
ਹਾਂ।
ਉਹ ਗੱਗੇ, ਇਸੇ ਕਰਕੇ ਮੈਂ ਤਾਂ ਤੈਨੂੰ ਨਾ ਕਦੋਂ ਦਾ ਮਿਲਣ ਨੂੰ ਫਿਰਦਾ ਸੀ। ਹੁਣ ਦੇਖ ਲੈ ਮੇਰਾ ਕਾਲਜਾ ਠਰ ਗਿਆ ਗੱਲਾਂ ਕਰਕੇ। ਕਬੂਤਰੀ ਬੈਠੇ ਚਾਹੇ ਨਾ ਬੈਠੇ, ਪਰ ਹੁਣ ਦਿਨ ਸੌਖਾ ਲੰਘ ਜੂ।
ਉਹ ਤੈਨੂੰ ਮਿਲ ਕੇ ਤਾਂ ਮੇਰਾ ਵੀ ਦਿਲ ਦੀ ਰੂਹ ਖੁਸ਼ ਹੋ ਗਈ ਯਾਰ।
ਹਾਂ ਹਾਂ, ਚੱਲ ਆ ਚੰਗਾ, ਤੈਂ ਵੀ ਫਿਰ ਬੱਕਰੀਆਂ ਨੂੰ ਕੋਈ ਕੱਖ ਕੰਡਾ ਲਿਆਉਣਾ ਹੋਊ ਫਿਰ, ਹੈ?
ਹੋਰ ਮੈਂ ਤਾਂ ਯਾਰ ਗੱਲਾਂ ਗੱਲਾਂ 'ਚ ਭੁੱਲ ਹੀ ਗਿਆ, ਮੈਂ ਤਾਂ ਬੇਰੀ ਵੱਢਣ ਜਾਣਾ ਸੀ।
ਬਾਲਾ ਚੱਲ ਕੋਈ ਨਹੀਂ, ਨਾਲੇ ਜਿਹੜੀਆਂ ਤੂੰ ਆਹ ਸੀਆਈਡੀਆਂ ਦੇਤੀਆਂ ਨਾ, ਚੰਗਾ ਕੀਤਾ। ਮੈਂ ਤਾਂ ਹੁਣ ਜਾਂਦਾ ਹੋਈ ਦੇਖ ਕੇ ਜਾਊਂ ਵੀ ਸਾਲੀ ਸੱਚੀ ਹੀ ਫਿਰਦੀ ਆ ਠੁੰਮਕ ਠੁੰਮਕ ਕਰਦੀ।
ਹਾਂ, ਮਾੜਾ ਜਿਹਾ ਥੋੜਾ ਜਿਹਾ ਬਾਹਰ ਦੇਖ ਕੇ ਨਾ, ਐ ਬਰੀਕ ਜਿਹਾ ਐ ਦੇਖੀ ਇੱਕ ਅੱਖ ਨਾਲ, ਚੰਗਾ।
ਹਾਂ, ਓਕੇ, ਠੀਕ ਹੈ ਠੀਕ ਹੈ।
ਹਾਂ, ਕਿਤੇ ਸਾਰਾ ਗੇਟ ਖੋਲ ਕੇ ਦੇਖ, ਕਿਤੇ ਮੇਰੇ ਗਾਲਾਂ ਪਵਾ ਦੇ ਭਾਈ, ਮੈਨੂੰ ਉਹਨੇ ਕਿਹਾ ਸੀ।
ਓਏ ਗੱਲ ਸੁਣ, ਅੱਜ ਤੂੰ ਘਰ ਦੀ ਦਾ ਇੰਤਜ਼ਾਮ ਕਰੀ ਆਥਣੇ ਜੇ, ਠੀਕ ਹੈ?
ਹਾਂ,
ਆਪਾਂ ਬਹਿ ਕੇ ਪਾਰਟੀ ਪੂਰਟੀ ਕਰਦੇ ਆ, ਕਾਏ ਦਿਨ ਹੋ ਗਏ ਪੀਤੀ ਨਹੀਂ।
ਕੋਈ ਨਾ ਕੋਈ ਨਾ ਉਹ।
ਕਿਹੋ ਜਿਹੇ ਲੋਕ ਵੱਸਦੇ ਆ ਇੱਥੇ, ਕਿਸੇ ਨੇ ਖੈਰ ਨਹੀਂ ਪਾਈ। ਅੱਜ ਤਾਂ ਬਾਬੇ ਲੱਗਦਾ ਸੁੱਕੀ ਜਾਣਗੇ, ਇਹ ਤਾਂ ਕੁੰਡਾ ਲਾਏ ਫਿਰਦੇ ਆ। ਲੈ ਵੀ ਨਾਥਾ ਕੰਮ ਬਣੂਗਾ, ਸ਼ਿਕਾਰ ਆ ਗਿਆ ਮੂਹਰੇ। ਸੰਤਾਂ ਨੇ ਪਾਈ ਫੇਰੀ, ਰਹੇ ਵਸਦੀ ਨਗਰੀ ਤੇਰੀ।
ਜੈ ਸੰਤਾਂ ਦੀ ਬਾਬਾ ਜੀ, ਜੈ ਸੰਤਾਂ ਦੀ।
ਜੈ ਹੋ, ਜੈ ਹੋ, ਜੈ ਹੋ। ਨਾ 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 ਨਾ
ਪੈਰੀ ਪੈਂਦੇ ਜੀ।
ਮਹਾਰਾਜ ਜੀ, ਮਹਾਰਾਜ ਜੀ, ਕਿਵੇਂ ਬੜੇ ਪਰੇਸ਼ਾਨ ਜਿਹੇ ਲੱਗਦੇ ਪਏ ਹੋ?
ਉਹ ਬਾਬਾ ਸੱਚੀ ਹੀ ਮੈਂ ਤਾਂ ਵਾਲਾ ਪਰੇਸ਼ਾਨ ਆ, ਸੋਨੂੰ ਕਿਵੇਂ ਪਤਾ ਲੱਗ ਗਿਆ?
ਤੁਹਾਡੀ ਮੱਥੇ ਦੀਆਂ ਲਕੀਰਾਂ ਦੱਸਦੀਆਂ ਨੇ। ਜੇ ਤੁਹਾਡਾ ਕਸ਼ਟ ਦੂਰ ਕਰ ਦਈਏ ਤਾਂ ਮੰਨੇ ਬਾਬਿਆਂ ਨੂੰ?
ਵਾਹ ਬਾਬਾ, ਜੇ ਮੇਰਾ ਕਸ਼ਟ ਦੂਰ ਕਰ ਦੇਣਾ ਸੱਚੀ ਮੈਂ ਤਾਂ ਤੁਹਾਡੇ ਪੈਰ ਧੋ ਧੋ ਪੀਵਾਂ।
ਮਹਾਰਾਜ ਜੀ, ਮਹਾਰਾਜ ਜੀ, ਪੈਰ ਧੋਣ ਤੱਕ ਜਾਣ ਦੀ ਜ਼ਰੂਰਤ ਨਹੀਂ ਪੈਣੀ, ਤੁਹਾਡੇ ਕਸ਼ਟ ਏਦਾਂ ਹੀ ਦੂਰ ਕਰ ਦਾਂਗੇ।
ਅੱਛਾ ਬਾਬਾ।
ਗੱਲ ਥੋੜੀ ਜੀ ਬਣਦੀ ਆ ਬਸ।
ਫਿਰ ਕਰਨਾ ਕੀ ਪਊ ਬਾਬਾ?
ਕਰਨਾ ਤਾਂ ਬਸ ਮਾੜੀ ਮੋਟੀ ਤੁਹਾਨੂੰ ਦੱਸਾਂਗੇ ਸਾਰੀ।
ਅੱਛਾ।
ਸਾਰੀ ਸਮਗਰੀ ਦੱਸਾਂਗੇ ਤੁਹਾਨੂੰ, ਕੀ ਕੀ ਚੜਾਵਾ ਚੜਾਉਣਾ ਪੈਣਾ।
ਬਾ- ਬਾਬਾ ਆ ਤਾਂ ਤੂੰ ਦਿਲ ਦੀ।
ਤੁਹਾਡੇ ਕਸ਼ਟ ਦੂਰ ਕਰ ਦਿਆਂਗੇ।
ਅੱਛਾ ਅੱਛਾ।
ਸਾਨੂੰ ਮਾੜਾ ਜਿਹਾ ਦੱਸੋ ਖੁੱਲ ਕੇ।
ਬਸ ਦੱਸਣਾ ਕੀ ਹੈ, ਮੈਂ ਤਾਂ ਇੰਨਾ ਦੁਖੀ ਐ ਵੀ ਆਹ ਦੁਨੀਆ 'ਚ ਕ- ਜਿਹੇ ਜਿਹੇ ਆਏ ਸੀ ਉਹੋ ਜਿਹੇ ਚਲੇ ਜਾਣਾ ਹੈ।
ਓ ਹੋ ਹੋ, ਇਹ ਤਾਂ ਬਾਬਿਆਂ ਨੂੰ ਵੀ ਇਹੀ ਦਿੱਕਤ ਆ।
ਅੱਛਾ।
ਬਾਬੇ ਤਾਂ ਖੁਦ ਬਾਬੇ ਬਣੇ ਫਿਰਦੇ ਆ, ਪਰ ਤੇਰਾ ਕਸ਼ਟ ਦੂਰ ਕਰਾਂਗੇ।
ਅੱਛਾ। ਬਾਬਾ ਫੇਰ ਤਾਂ ਰੰਗ ਲਾ ਦੇ।
ਤੇਰੇ ਮੱਥੇ ਦੀਆਂ ਲਕੀਰਾਂ ਸਾਨੂੰ ਦੱਸਦੀਆਂ ਨੇ।
ਅੱਛਾ, ਕੀ ਕਹਿੰਦੀਆਂ ਨੇ ਬਾਬਾ?
ਤੇਰੇ ਤੂੰ ਬੜਾ ਭਾਗਾਂ ਵਾਲਾ ਗਾ।
ਅੱਛਾ।
ਤੇਰੇ ਤਾਂ ਮਾਗਰ ਮਾਗਰ ਫਿਰਦੇ ਆ ਨੇ।
ਅੱਛਾ।
ਤੇਰੇ ਤਾਂ ਆਪਦੇ ਹੀ ਕਰਮ ਮਾੜੇ ਨੇ।
ਉਹ ਫਿਰ ਬਾਬਾ ਜੀ ਕੋਈ ਹੱਲ ਤਾਂ ਕਰਕੇ ਜਾਓ।
ਕਿਸੇ ਨਾਲ ਲੜਦਾ ਰਹਿਣਾਗਾ, ਮੈਨੂੰ ਐਂ ਲੱਗਦਾ। ਮੈਂ ਥੋੜੀ ਜਿਹੀ ਲਕੀਰਾਂ ਦੇਖਾਂ ਤੇਰੀਆਂ, ਰੇਖਾਂ।
ਦੇਖ ਲਓ ਦੇਖ ਲਓ ਬਾਬਾ ਜੀ।
ਆਹ ਦੇਖ।
ਹਾਂ।
ਦੇਖ, ਆਹ ਤਾਂ ਤੇਰੇ ਮਾਂਗਰ ਮਾਂਗਰ ਫਿਰਦੀ ਐ।
ਹਾਂ।
ਆ ਦੂਜੀ ਨੂੰ ਤੂੰ, ਦੂਜੀ ਤੈਨੂੰ ਲੜਾਈ ਕਰਦੀ ਲੱਗਦੀ ਐ ਤੇਰੇ ਨਾਲ।
ਹਾਂ ਬਾਬਾ।
ਆ ਤੇਰੇ ਕਸ਼ਟ ਦੂਰ ਕਰ ਦਿਆਂਗੇ।
ਮਗਰ ਮਗਰ ਤਾਂ ਫਿਰਦੀਆਂ ਪਰ ਕੋਈ ਹਿਸਾਬ ਚ ਨਹੀਂ ਆਉਂਦੀ ਬਾਬਾ, ਕੋਈ ਹੀਲਾ ਤਾਂ ਕਰੋ।
ਉਹ ਜਦੋਂ ਬਾਬੇ ਆ ਗਏ ਹੁਣ ਵੇਖਾਂ ਲਾ ਕੇ ਜਾਣਗੇ।
ਅ, ਚੰਗਾ ਬਾਬਾ।
ਹਾਂ, ਤੁਹਾਡੇ ਕੋਕੇ ਜੜ ਦਿਆਂਗੇ ਜਮਾ।
ਅਹ, ਠੀਕ ਠੀਕ ਹੈ ਬਾਬਾ।
ਹਾਂ, ਤੁਸੀਂ ਐਂ ਕਰਿਓ, ਅਸੀਂ ਮੰਡੀ ਦੇ ਵਿੱਚ ਡੇਰੇ ਲਾਏ ਵੇ ਨੇ।
ਤੇ ਬ- ਹਾਂ। ਅੱਛਾ ਬਾਬਾ।
ਹਾਂ, ਫਿਰ ਗੇੜਾ ਮਾਰ ਲਿਓ ਉੱਥੇ, ਤੁਹਾਨੂੰ ਵੱਡੇ ਨਾਥਾਂ ਨਾਲ ਮਿਲਾ ਦਿਆਂਗੇ।
ਚੰਗਾ ਬਾਬਾ। ਅੱਛਾ ਅੱਛਾ। ਠੀਕ।
ਨਹੀਂ ਅਸੀਂ ਹਫ਼ਤੇ ਬਾਅਦ ਫੇਰੀ ਪਾਉਣੇ ਆ, ਤੁਹਾਡੇ ਕਸ਼ਟ ਦੂਰ ਕਰ ਦਿਆਂਗੇ।
ਠੀਕ ਹੈ ਬਾਬਾ। ਉਹ ਬਾਬਾ ਮੈਂ ਤਾਂ ਕਹਿੰਦਾ ਅੱਜ ਹੀ ਕਰ ਜਾ ਕਸ਼ਟ ਦੂਰ।
ਅੱਜ ਹੀ ਕਰ ਦਈਏ?
ਹੋਰ।
ਚੱਲ ਫਿਰ ਮਾੜਾ ਜਿਹਾ ਕਿਤੇ ਚਾਹ ਚਾਹ ਪਾਣੀ ਦਾ ਪੀਂਦੇ ਆ, ਮਾੜਾ ਜਿਹਾ ਕਰਦੇ ਆ।
ਚੰਗਾ ਚੰਗਾ।
ਹਾਂ,
ਠੀਕ ਹੈ ਬਾਬਾ, ਫਿਰ ਨਹੀਂ ਉੱਥੇ ਆ ਜਾ ਮੈਂ।
ਜੇ ਉੱਥੇ ਆ ਜਾਓ ਤਾਂ ਤੁਹਾਨੂੰ ਵੱਡੇ ਨਾਥਾਂ ਨਾਲ ਮਿਲਾ ਦਿਆਂਗੇ, ਜਿਹੜੇ ਸਾਡੇ ਗੁਰੂ ਜੀ ਨੇ।
ਠੀਕ ਹੈ। ਚੰਗਾ ਬਾਬਾ।
ਹਾਂਜੀ।
ਠੀਕ ਹੈ ਠੀਕ ਹੈ।
ਲੈ ਨਾਥਾ, ਅੱਜ ਦੀ ਫੇਰੀ ਤਾਂ ਤੈਨੂੰ ਮੈਨੂੰ ਲੱਗਦਾ ਵੀ ਪੂਰੀ ਹੋ ਹੀ ਗਈ। ਇੱਥੇ ਦੇਖਦੇ ਆ ਕੋਈ ਭਾਗਾਂ ਵਾਲੀਏ, ਕਰਮਾਂ ਵਾਲੀਏ। ਲੈ ਪਹਿਲਾਂ ਦਿਨ ਚੰਗੇ ਹੁੰਦੇ ਸੀ, ਵੱਡੇ ਵੱਡੇ ਘਰ ਹੁੰਦੇ ਸੀਗੇ, ਬਾਬਿਆਂ ਦਾ ਗੁਜ਼ਾਰਾ ਹੋ ਜਾਂਦਾ ਸੀ। ਰੱਬਾ ਤੂੰ ਕੀ ਕਰ ਦਿੱਤਾ, ਹਰੇਕ ਦੇ ਇੱਕ ਇੱਕ ਜਵਾਕ ਹੈਗਾ, ਉਹ ਵੀ ਬਾਹਰ ਭੇਜ ਛੱਡੇ ਨੇ। ਤੇ ਫਿਰ ਕਹਿੰਦੇ ਨੇ ਬਾਬੇ ਠੱਗੀਆਂ ਮਾਰਦੇ ਨੇ, ਦਿਨ ਦਿਹਾੜੇ ਤਾਂ ਕੁੰਡੇ ਲਾ ਕੇ ਪੈ ਜਾਂਦੇ ਨੇ। ਹੁਣ ਬਾਬੇ ਵੀ ਕੀ ਕਰਨ, ਪਹਿਲਾਂ ਸੁਰਮਾ ਵੇਚ ਕੇ ਸੱਪ ਦਿਖਾ ਕੇ ਗੁਜ਼ਾਰਾ ਕਰ ਲੈਂਦੇ ਸੀ, ਅੱਜ ਕੱਲ੍ਹ ਤਾਂ ਉਹ ਵੀ ਦੇਖਣ ਨੂੰ ਸੱਥਾਂ ਦੇ ਵਿੱਚ ਨਹੀਂ ਬਹਿੰਦੇ ਕੋਈ। ਤੇ ਹੁਣ ਬਾਬੇ ਕੀ ਕਰਨ, ਫਿਰ ਕਹਿੰਦੇ ਨੇ ਬਾਬੇ ਠੱਗੀਆਂ ਮਾਰਦੇ ਨੇ। ਬਾਬਿਆਂ ਨੇ ਤਾਂ ਗੁਜ਼ਾਰਾ ਕਰਨਾ ਹੀ ਆ।